ਲੱਦ ਲਓ ਵੀ ਲੱਦ ਲਓ ਸੱਜਣੋ। ਹੋਰ ਠੀਕ ਠਾਕ ਹੋ ਵੀਰੇ?
ਵੀ ਜਦੋਂ ਜਦੋਂ ਸੰਤ ਮੀਟਿੰਗਾਂ ਕਰਦੇ ਸੀ, ਕਦੇ ਗੁਪਤ ਮੀਟਿੰਗ ਕਰੀ ਹੈ ਸੰਤ ਨੇ?
ਨਹੀਂ, ਖੁੱਲੀ ਕਰਦੇ ਸੀ।
ਤੇ ਫਿਰ ਇਹਨਾਂ ਦਾ ਕੀ ਮਤਲਬ ਆ ਅੰਦਰ ਜਾ ਜਾ ਕਮਰਿਆਂ ਦੇ ਵਿੱਚ?
ਖੁੱਲੀ ਕਰਦੇ ਸੀ।
ਖੁੱਲੀ ਕਰੋ ਯਾਰ, ਤੁਸੀਂ ਓਪਨ ਗੱਲ ਕਰੋ ਯਾਰ। ਹੁਣ ਮੈਂ ਖੜਾਂਗਾ ਤੇਰੇ ਸਾਹਮਣੇ ਗੱਲ ਕਰੀ ਜਾਂਦਾ। ਇਹ ਜਾ ਕੇ ਅੰਦਰ ਕੋ ਕਮਰਿਆਂ ਜਾ ਕੇ ਜਥੇਬੰਦੀਆਂ ਜੱਤੇ ਦੂਜੇ ਉੱਥੇ ਦੂਜੇ ਉੱਥੇ ਖੜਾ ਦੇਖਣਾ ਆ।
ਸਹੀ ਗੱਲ ਆ। ਹੈਲੋ ਮਾਈ, ਇਹਨਾਂ ਨੂੰ ਚੜਾਇਆ ਵਾ ਬੈਨ ਤੇ ਸਹਿਜ ਹੋਰਾਂ ਨੂੰ, ਤਾਜ ਹੋਰਾਂ ਨੂੰ, ਫੇਰ ਖਾਣਾ ਆ ਕੇ। ਠੀਕ ਹੈ। ਹਾਂਜੀ ਸਰ ਜੀ, ਜਾਓਗੇ ਸਕੂਲ?
ਮੈਂ ਸਾਈਕਲ ਤੇ ਜਾਉਂ।
ਸਾਈਕਲ ਤੇ ਜਾਏਗਾ? ਚੜ ਜਾ ਫਿਰ, ਚਲੋ। ਉਹ ਯਾਰ ਤੂੰ ਬੈਗ ਨਾਲ ਡਿੱਗ ਪਏਗਾ, ਐਂ ਖੜ ਕੇ ਜਾਏਗਾ? ਚਲੋ ਖੜ ਜਾਓ ਫਿਰ। ਸਹਿਜ ਇਹ ਕੀ ਕਰੀ ਨਾ ਪੁੱਤਰ? ਉੱਥੇ ਹੀ ਖੜ ਜਾ ਜਾਂ ਤਾਂ ਯਾਰ ਦਮ ਵੱਜੇਗਾ ਦਮ। ਚੱਲ ਮੋੜ ਫਿਰ,
ਮੈਂ ਜਾਉਂ ਸਾਈਕਲ ਤੇ
ਮੋੜ ਤਾਂ ਲੈ।
ਡੈਡੀ ਚਾਚਾ ਚਾਰਜਰ ਠੀਕ ਕਰਵਾ ਲਓ।
ਹਾਂਜੀ ਚਾਚਾ ਜੀ। ਹਾਂ ਫਿਰ ਕਰਾ ਦੇਂਗਾ ਅੱਜ, ਕੋਈ ਨਾ। ਹੈਂ, ਸਾਈਕਲ ਤੇ ਜਾਊਂਗਾ?
ਸਾਈਕਲ ਤੇ ਜਾਊਂ।
ਬੈਨ ਆਊਗੀ ਅੱਜ? ਬੈਨ ਆਊਗੀ? ਬੈਨ ਆਊਗੀ ਤਾਂ ਅੱਜ?
ਅੱਜ ਮੈਂ ਨਹੀਂ ਆਉਂਦੀ।
ਕਿਉਂ, ਕਾਹਤੋਂ ਨਹੀਂ ਆਉਂਦੀ? ਸਹਿਜ ਚੁੱਪ ਕਰੀ।
ਵੱਡੇ ਹੋ ਕੇ ਤਾਂ ਪੈਰ ਕੱਢ ਦਿਓ ਬਸ ਫਿਰ।
ਤਾਜ ਬੈਨ ਕਾਹਤੋਂ ਨਹੀਂ ਆਉਂਦੀ ਪੁੱਤਰ?
ਮੈਂ ਇੱਧਰ ਗਈ ਹੋਈ।
ਇੱਧਰ ਗਈ ਹੋਈ ਆ। ਪਹਿਲਾਂ ਇਹ ਕਹਿੰਦਾ ਬੈਨ ਨਹੀਂ, ਬੈਨ ਨਹੀਂ ਅੱਜ ਆਉਂਦੀ ਕਹਿੰਦਾ, ਤੇ ਬੈਨ ਤਾਂ ਕਹਿੰਦਾ ਉਹ ਬੰਦ ਆ ਪੁਲ। ਆ ਜਾਓ, ਬੈਨ ਆ ਗਈ ਬੇਟੇ। ਉਹ ਬੱਲੇ ਬੱਲੇ ਬੱਲੇ। ਫਿਰ ਆ ਕੇ ਝੂਟੇ ਲਵਾਂਗੇ ਆਪਾਂ ਸਾਈਕਲ ਤੇ, ਚੰਗਾ? ਠੀਕ ਹੈ। ਆ ਚਲੋ ਏ ਦੇਖਾਂ ਤੇਰਾ ਮੂੰਹ ਕਿਹੋ ਜਿਹਾ। ਇੱਧਰ ਕਰਦੇ ਹੈ। ਚੱਟ ਪੈਂਤਰੇ ਤਾਂ ਦੇਖਾਂਗੇ ਕੋਈ ਨਾ। ਉਹ ਬੱਲੇ। ਹੈਲੋ, ਟਰਾਲੀ ਜਾ ਕੇ ਓਏ, ਟਰਾਲੀ ਜਾ ਕੇ ਬਹਿ ਗਿਆ। ਡਰਦਾਂਗਾ? ਚੱਲ ਕੋਈ ਨਾ। ਆ ਨਹਿਰ ਦਾ ਪੁਲ ਖੋਲਣ ਤੋਂ ਬਾਅਦ ਅੱਜ ਹਰਾ ਲੈਣ ਚੱਲੇ ਆਂਗੇ। ਆ ਪੰਜਾਂ ਛੇਆਂ ਦਿਨਾਂ ਬਾਅਦ। ਪਹਿਲਾਂ ਐਤਵਾਰ ਨੂੰ ਲੈ ਕੇ ਆਏ ਸੀ ਹਰਾ, ਉਦੋਂ ਹੀ ਉਹ ਬੰਦ ਹੋਇਆ ਸੀਗਾ ਪੁਲ, ਤੇ ਉਸੇ ਪੁਲ ਉੱਤੋਂ ਦੀ ਅੱਜ ਟੱਪਾਂਗੇ। ਤੇ ਖੈਰ ਸੜਕ ਤਾਂ ਇਹ ਬੰਦ ਵਰਗੀ ਹੈਗੀ, ਬਠਿੰਡੇ ਨੂੰ ਜਾਂਦੀ ਆਵਾਜਾਈ ਇੱਧਰੋਂ ਬੰਦ ਆ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਆ ਆਪਣੇ ਨਵੇਂ ਵਲੌਗ 'ਚ। ਅੱਜ ਤਿੰਨ ਫੱਗਣ, ਪੰਦਰਾਂ ਫਰਵਰੀ ਸਾਲ ਦੋ ਹਜ਼ਾਰ ਚੌਵੀ, ਸ਼ੁੱਕਰਵਾਰ ਦਾ ਦਿਨ, ਤੇ ਕਈ ਦਿਨਾਂ ਬਾਅਦ ਖੇਤ ਚੱਲੇ ਆ ਤੇ ਵਧੀਆ ਜਿਹਾ ਵੀ ਲੱਗ ਰਿਹਾ ਹੈਗਾ। ਤੇ ਇਹੀ ਪੁਲ ਸਾਹਮਣੇ ਵਾਲਾ ਤੁਹਾਨੂੰ ਆਹ ਦਿਖਾਉਣੇ ਆ ਜਾਂਦੇ ਹੋਏ, ਜਿਹੜਾ ਇਹ ਬੰਦ ਸੀਗਾ ਇੱਥੇ ਪੁੱਛ ਰਿਹਾ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ, ਗਾਲ ਗੱਪੇ ਸਰੇ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਹਾਂ,
ਇਧਰ ਕੰਮ ਪੂਰਾ ਕਰਦੇ।
ਨਹੀਂ ਕਰਦੇ ਬੰਦ ਹੈ ਜੀ। ਹੂੰ ਹੂੰ ਤੇ ਇਹ ਪੁਲ ਬੰਦ ਸੀਗਾ ਪਹਿਲਾਂ, ਕੱਲ ਸ਼ਾਮ ਨੂੰ ਖੁਲਾਇਆ। ਕੱਲ ਵਾਲੀ ਵੀਡੀਓ 'ਚ ਵੇਖ ਸਕਦੇ ਹੋ ਤੁਸੀਂ। ਆ ਸਾਰੇ ਇੱਥੇ ਖੱਡੇ ਪੱਟੇ ਹੋਏ ਸੀ ਜੇਸੀਬੀ ਨਾਲ ਪਹਿਲਾਂ, ਤੇ ਹੁਣ ਇਹ ਚਾਲੂ ਕਰਿਆ ਕੱਲ। ਪਿੰਡਾਂ ਵਾਲੇ ਫਿਰ ਇਸ ਗੱਲੋਂ ਬਹੁਤ ਤੰਗ ਸੀ ਤੇ ਅੱਜ ਖੇਤਾਂ ਨੂੰ ਜਾਣਗੇ ਸਾਰੇ ਸੱਜਣ, ਹਰਾ ਚਾਰਾ ਲਿਆਉਣਗੇ। ਤੇ ਬਾਕੀ ਮੋਟਰਸਾਈਕਲ ਦਾ ਰਾਹ ਤਾਂ ਪਰਸੋਂ ਚੌਥੇ ਇਹਨਾਂ ਨੇ ਕਰਤਾ ਸੀਗਾ, ਐਤਵਾਰ ਨੂੰ ਬੰਦ ਕਰਿਆ ਸੀਗਾ ਇਹ, ਤੇ ਐਤਵਾਰ ਨੂੰ ਅਸੀਂ ਹਰਾ ਲੈ ਕੇ ਗਏ ਸੀਗੇ, ਉਸ ਤੋਂ ਬਾਅਦ ਅੱਜ ਚੱਲੇ ਆਂਗੇ।
ਰਾਇ ਡਾਰੀ ਮੋਟਰ ਓਏ,
ਹਾਂਜੀ ਸਰ।
ਆਪਣੇ ਆ ਕੰਮ ਹੀ ਇਹਨਾਂ ਦਾ ਵੀ ਹੈ ਨਾ ਓਏ।
ਧਰਤੀਆਂ ਹੁੰਦੀਆਂ ਫਿਕਰ ਤਾਂ ਮਾਵਾਂ ਹੀ ਕਰਦੀਆਂ ਹੁੰਦੀਆਂ, ਫਿਕਰ ਤਾਂ ਮਾਵਾਂ ਹੀ।
ਦੋ ਤਿੰਨ ਚਾਰ ਪੰਜ ਨਹੀਂ ਤੇ ਹੋ ਰਹੇ ਨਹਿਰ ਮਿੱਤਰਾ।
ਰਾ ਘੁਮੱਕੜ ਬਾਈ ਕੇ ਰੱਖਣੇ ਨੇ ਘੁਮੱਕੜ।
ਇਹ ਕਿਵੇਂ ਓਏ, ਇਹ ਦਿੱਲੀ ਜਾਂਦਾ ਇਹ?
ਇਹ ਨੇਪਾਲੀ ਆ, ਨਹੀਂ ਦਿੱਲੀ ਨਹੀਂ ਆਂਦਾ ਇਹ।
ਹੋਰ
ਇਹਦੇ ਕਿਤੇ ਆਪਦਾ ਰੂਟ ਕੱਢ ਰਿਹਾ ਕੋਈ, ਸਾਈਕਲਿੰਗ ਕਰਦਾ, ਸਾਈਕਲਿੰਗ ਫੋਟੋ ਕਰਾਉਂਦੇ ਇਹਦੇ ਨਾਲ।
ਬੜੇ ਯਾਰ ਲੋਕ ਫੈਨ ਹੋਏ ਦੇ ਹਨਾ ਲੋਕੀ ਵੀ।
ਚੱਲ ਫਿਰ ਆਪਾਂ ਵੀ ਪੁਰਾਣਾ ਸਾਈਕਲ ਸਮਰਾ ਲਈਏ ਆਪਣਾ। ਚੱਲ ਫਿਰ।
ਪੁਰਾਣਾ ਨਹੀਂ, ਨਵਾਂ ਲਿਆਵਾਂਗੇ, ਰੇਂਜਰ ਲਿਆਵਾਂਗੇ ਆਪਾਂ ਤਾਂ।
ਨਹੀਂ ਯਾਰ, ਆਪਾਂ ਪੁਰਾਣੇ ਨੂੰ ਕਾਲਾ ਰੰਗ ਕਰਾਂਗੇ।
ਰੇਂਜਰ ਲਿਆਵਾਂ, ਵੇਚਾਂਗੇ ਕਬਾੜ ਚ।
ਠੀਕ ਹੈ, ਤਵਾਲੜਾ ਕੋਈ ਨਹੀਂ ਆਉਂਦਾ।
ਓਏ ਦਿੱਲੀ ਜਾਂਦਾ ਉਹ,
ਹਾਂ, ਮਾੜਾ ਜਿਹਾ ਹੌਲੀ ਕਰ ਲਈ।
ਹੌਲੀ ਕਰ ਲਾ।
ਆ ਜਾ ਮਿੱਤਰਾ, ਆ ਜਾ। ਕਿਆ ਆਉਂਦਾ ਸਾਈਕਲਿੰਗ ਵਾਲਾ ਮਿੱਤਰ ਆਪਣਾ। Where are you from? Okay bro, good luck.
ਜਿਉਂਦਾ ਰਹਿ ਮਿੱਤਰਾ। ਇਹ ਘੁੰਮਦੇ ਆ ਸਾਈਕਲ ਤੇ ਦੁਨੀਆ, ਪਰ ਸਾਈਕਲ ਤੇ ਦੁਨੀਆ ਘੁੰਮਣ ਦਾ ਵੀ ਅੱਡ ਹੀ ਨਹੀਂ ਯਾਰ ਗੱਗੂ। ਕਿੱਕ ਮਾਰ ਛੱਡ ਦਾਂਗਾ ਮੋਟਰਸਾਈਕਲ ਤੇ, ਸਾਈਕਲ ਤੇ ਜਾਇਆ ਕਰ ਖੇਤ ਵੀ।
ਸਮਾਨ ਵੀ ਦੇਖ। ਸਾਈਕਲ ਹੈ ਹੀ, ਸਾਈਕਲ ਲਿਆਉਣ ਵਾਲਾ ਦੂਜਾ ਲਿਆਉਣ ਵਾਲਾ ਰੇਂਜਰ ਦਾ ਉਹ ਨਹੀਂ।
ਖੜਾ ਗਾ ਉਹ, ਉਸੇ ਦਾ ਲਵਾ ਦਾਂਗੇ ਪੈਂਚਰ ਆਪਾਂ। ਜ਼ਬਾਨ ਤੋਂ ਸੀਗਾ ਬਾਈ ਇਹ, ਤੇ ਪਹਿਲਾਂ ਇਹੀ ਸੀਗਾ, ਉਹ ਪੁਲਿਸ ਵਾਲਿਆਂ ਨੇ ਖੜਾ ਰੱਖਿਆ ਜਿਹਦੇ ਨਾਲ ਫੋਟੋ ਫੋਟੋ ਕਰਾਈ ਜਾਂਦੇ ਸੀਗੇ। ਤੇ ਕਹਿ ਹੁਣ ਜਾ ਕੇ ਗੱਗੂ ਨਾਲ ਲਾਉਣੇ ਆ ਡਿਊਟੀ ਤੇ ਇੱਟ ਵੱਟਾ ਚਕਾਉਣੇ ਆਗੇ। ਖੇਤ ਤੋਂ ਵਾਪਸ ਆ ਕੇ ਆਪਾਂ ਖੜੀ ਸੀ ਕਿ ਇਹ ਬਾਈ ਆਪਾਂ ਨੂੰ ਮਿਲਣ ਆਏ, ਆਪਣੇ subscriber ਵੀਰ ਨੇ, ਆਪਣੇ ਭਰਾ ਨੇ। ਤੇ ਬਾਈ ਦਾ ਨਾਂ ਗੁਰਪ੍ਰੀਤ ਸਿੱਧੂ, ਪਿੰਡ ਦਾਨੇ ਵਾਲਾ।
ਧੰਨਵਾਦ।
ਤੇ ਤੁਸੀਂ ਬਾਈ ਆਪਣਾ ਨਾਮ ਬੋਲ ਦਿਓ।
ਹੰਸਾ ਸਿੰਘ ਜੀ। ਹੰਸ ਗੁਰਮੇਲ ਸਿੰਘ, ਪਿੰਡ ਦਾਨੇ ਵਾਲਾ। ਇੱਕੇ ਪਿੰਡ ਦਾ ਹਾਂ, ਇੱਕੇ ਪਿੰਡ
ਤੁਸੀਂ ਵੀ ਦਾਨੇ ਵਾਲੇ ਤੋਂ?
ਹਾਂ ਵੀਰੇ।
ਦੇ।
ਦਾਨੇ ਵਾਲਾ ਆਪਣੇ ਝਨੀਰ ਲਵੇ ਪਿੰਡ ਹੈਗਾ ਮਾਨਸਾ ਜ਼ਿਲ੍ਹੇ ਦਾ।
ਝਨੀਰ ਕੋਲੇ। ਹਾਂਜੀ, ਝਨੀਰ ਕੋਲੇ, ਹਾਂਜੀ ਹਾਂਜੀ।
ਆ ਲਓ ਵੀ ਬਾਬੇ ਦੇ ਲੱਡੂ ਆ ਗਏ, ਚਲੋ ਮੂੰਹ ਮਿੱਠਾ ਵੀ ਕਰ ਲੈਂਦੇ ਹੈਗੇ।
ਨਾ ਕੋਈ ਨਹੀਂ, ਕੋਈ ਹਾਂਜੀ।
ਤੇ ਵਾਹਵਾ ਟਾਈਮ ਹੋ ਗਿਆ ਸਾਨੂੰ ਗੱਲਾਂ ਬਾਤਾਂ ਕਰਦਿਆਂ ਨੂੰ, ਤੇ ਬਾਈ ਨੇ ਆਪਣੇ ਬਾਰੇ ਦੱਸਿਆ ਕੁਛ, ਤੇ ਬਾਈ ਦਾ ਵੀ channel ਆ, ਉਹਦੀ ਵੀ ਗੱਲ ਕਰਦੇ ਆਂਗੇ। ਤੇ ਬਾਈ ਨੂੰ ਰੀੜ੍ਹ ਦੀ ਹੱਡੀ ਦੀ ਸੱਟ ਲੱਗੀ ਹੋਈ, ਛੇ ਸੱਤ ਸਾਲ ਹੋ ਗਏ ਬਾਈ ਬੈੱਡ ਤੇ ਹੀ ਗਏ। ਤੇ ਬਾਈ ਵੀਡੀਓ ਬਣਾਉਂਦੇ ਆਗੇ ਆਪਣੇ, ਮਤਲਬ ਕੋਈ ਫਨੀ ਟਾਈਪ ਜਾਂ ਮਤਲਬ ਆਪਣੇ ਜਿਹੋ ਜਿਹਾ ਮਾਹੌਲ ਚੱਲਦਾ ਹੁੰਦਾ ਉਸ ਦੇ ਰਿਲੇਟਡ ਜਾਂ ਮਨੋਰੰਜਨ ਵਾਲੀਆਂ, ਤੇ ਵਧੀਆ ਠੀਕ ਹੁੰਦੀ ਹੈ ਵੀਡੀਓ, ਸਾਫ਼ ਸੁਥਰੀ।
ਹਾਂ,
ਤੇ ਬਾਈ ਦੇ channel ਦਾ ਨਾਮ ਵੀ ਆ ਗੁਰਪ੍ਰੀਤ ਸਿੱਧੂ ਹੈ ਨਾ ਬਾਈ?
ਸਿੱਧੂ, ਹਾਂ ਜੀ, ਗੁਰਪ੍ਰੀਤ ਸਿੱਧੂ, ਹਾਂ ਬਾਈ।
ਤੇ ਕੋਈ ਵੀਰ ਇੰਟਰਸਟਡ ਹੋਇਆ channel ਤੇ ਗੁਰਪ੍ਰੀਤ ਸਿੱਧੂ ਸਰਚ ਕਰਕੇ ਦੇਖੋ, ਇਸ ਵੀਰ ਦੀ ਫੋਟੋ ਲੱਗੀ ਹੋਈ ਹੈਗੀ।
ਹਾਂ ਬਾਈ, ਮੇਰੀ ਫੋਟੋ ਲੱਗੀ ਹੋਈ ਆ।
ਵੇਚਣਾ
ਤੇ ਬਾਕੀ ਬਾਈ ਪਰਮਾਤਮਾ ਭਲੀ ਕਰੂ, ਬਾਈ ਨੂੰ subscribe ਜ਼ਰੂਰ ਕਰਿਓ। ਕੋਈ ਬੰਦੇ ਦੇ ਚਾਰ ਵੀ ਜੁੜਦੇ ਹੋ ਜਾਂਦੇ ਹੈਗੇ, ਜਿਵੇਂ ਕਿ ਆਪਾਂ ਮਿਡਲ ਕਲਾਸ ਬੰਦੇ ਹੁੰਦੇ ਆ ਤੇ ਆਪਾਂ ਨੂੰ ਥੋੜ੍ਹੇ ਥੋੜ੍ਹੇ ਨਾਲ ਹੀ ਸਹਾਰਾ ਹੋ ਜਾਂਦਾ ਇੰਨੇ ਨਾਲ।
ਸਾਰਾ ਹੋ ਜਾਂਦਾ, ਹਾਂਜੀ।
ਤੇ ਬਾਕੀ ਜੀ ਆਇਆਂ ਨੂੰ ਬਾਈ ਤੁਹਾਡਾ,
ਸਹੀ ਗੱਲ ਹੈ ਬਾਈ।
ਹਾਂ, ਧੰਨਵਾਦ
ਤੇ ਕੁਛ ਆਪਣੇ ਬਾਰੇ।
ਸ਼ੁਕਰੀਆ ਬਾਈ ਜੀ, ਆਪਣਾ ਵੀ ਸ਼ੁਕਰੀਆ ਬਾਈ, ਧੰਨਵਾਦ ਤੁਹਾਡਾ।
ਬਾਈ ਤੇਰਾ, ਸਾਡੇ ਬਾਰੇ ਟਾਈਮ ਕੱਢਿਆ, ਕੋਈ ਗੱਲ ਨਹੀਂ।
ਧੰਨਵਾਦ ਬਾਈ ਤੁਹਾਡਾ ਵੀ,
ਹਾਂ,
ਬਹੁਤ ਵਧੀਆ ਬੰਦਾ ਬਈ ਗੁਰਸੇਵ ਸਿੰਘ, ਤੇ ਬਾਈ ਨੂੰ ਮਿਲੇ, ਹਾਂ,
ਤੇ ਮਿਹਰਬਾਨੀ ਬਾਈ ਜੀ।
ਬਾਈ ਦੇ ਵਲੌਗ ਨਾਲ ਵੀ ਬਾਈ ਹੋਰ ਵੱਧ ਤੋਂ ਵੱਧ ਜੁੜੋ, ਤੇ ਆਪਣੇ ਬਾਰੇ ਵੀ ਸਾਡੀ ਬੇਨਤੀ ਹੈ, ਮੰਨ ਲਓ ਵੀ ਤੁਸੀਂ ਜ਼ਰੂਰ ਸਾਥ ਦਿਓ ਸਾਡਾ, ਕਿਉਂਕਿ ਇਹ ਵੀ ਇੱਕ ਬਾਈ ਤੁਹਾਡੀ ਮੰਨ ਲਓ ਮਦਦ ਹੀ ਹੈ ਹਨਾ।
ਪਹਿਲੀ ਵਾਰ ਮਿਲਿਆ ਬਾਈ ਨੂੰ।
ਹਾਂਜੀ ਬਾਈ ਜੀ।
ਤੇ ਚਲੋ channel ਸਾਡਾ subscribe ਕਰੋਗੇ ਤਾਂ ਮੰਨ ਲਓ ਸਾਡੀ ਮਦਦ ਹੈ ਬਸ ਤੁਹਾਡੇ ਵੱਲੋਂ, ਸਾਡਾ ਬਸ ਇਹੀ ਕਹਿਣਾ ਸੀ। ਤੇ ਬਾਕੀ ਬਾਈ ਨਾਲ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ, ਬਾਈ ਨਾਲ ਮੰਨ ਲਓ ਕਾਫੀ ਟਾਈਮ ਤੋਂ ਜੁੜੇ ਆ,
ਹਾਂਜੀ
ਹੂੰ
ਹਾਂਜੀ।
ਅੱਜ ਪਿੰਡ ਆਏ ਤੇ ਬਹੁਤ ਵਧੀਆ ਲੱਗਿਆ ਬਾਈ।
ਬਾਈ ਦਾ ਸਵੇਰੇ ਫੋਨ ਆਇਆ, ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਜੀ ਆਇਆਂ ਨੂੰ, ਬਸ ਮੈਂ ਹਰਾ ਲੈਣ ਚੱਲਿਆ, ਮੈਂ ਕਿਹਾ ਦੁਪਹਿਰ ਕੁ ਤੱਕ ਆ ਜਿਓ, ਮੈਂ ਕਿਹਾ ਆ ਜਾਂਗੇ।
ਹਾਂ ਜੀ,
ਤੇ ਬਾਕੀ ਬਾਈ ਆਪਾਂ ਆਮ ਪਰਿਵਾਰਾਂ ਦੇ ਮੁੰਡੇ ਆ ਹਨਾ, ਕਿ ਕੋਈ ਆਪਾਂ ਇਹ ਨਹੀਂ ਗਏ ਵੀ ਦੋ ਵੀਡੀਓ ਬਣਾ ਲਈਆਂ ਜਾਂ ਆਪਾਂ ਹਨਾ ਵੀ ਪੈਰ ਛੱਡ ਜਾਈਏ।
ਸਹੀ ਗੱਲ ਹੈ ਬਾਈ, ਹਾਂ ਸਹੀ ਸਹੀ, ਹਾਂ ਸਹੀ ਗੱਲ ਹੈ ਬਾਈ।
ਤੇ ਧੰਨਵਾਦ ਤੁਹਾਡਾ ਵੀ ਸਾਰੇ ਵੀਰਾਂ ਦਾ।
ਬਾਈ ਕੋਲੇ ਬਾਈ ਕੋਲੇ ਬੜੀ ਮੁਸ਼ਕਲ ਨਾਲ ਪਹੁੰਚੇ ਆ, ਕਿਉਂਕਿ ਹਰਿਆਣੇ ਦੇ ਬਾਰਡਰ ਸਾਰੇ
ਹਾਂਜੀ,
ਹਾਂ,
ਬਾਰਡਰ ਬੰਦ ਨੇਗੇ,
ਪੱਟੇ ਪਏ ਨੇ, ਸਾਰੇ ਬਾਰਡਰ
ਬਾਰਡਰ ਬੰਦ ਨੇ।
ਪਰ ਇਹ ਜਿਵੇਂ ਆਪਣੇ ਏਰੀਏ ਦੇ ਨੇੜੇ ਹੀ ਆ ਬਾਈ ਨਾ, ਫਿਰ ਇਹਨਾਂ ਨੂੰ ਰਾਹ ਪਤਾ ਸੀ, ਵਿੰਗੇ ਟੇਢੇ ਹੋ ਗਏ
ਪੱਟੇ ਪਏ ਨੇ। ਹਾਂ,
ਹਾਂ,
ਚੱਲ।
ਸਿੰਗਲ ਸੜਕਾਂ ਵੀ ਦੀ ਆਉਣਾ ਪਿਆ।
ਹਾਂ
ਸਾਈਡ ਤੇ ਹੋ ਕੇ ਆ ਗਏ ਅਸੀਂ।
ਹਾਂ,
ਪਹੁੰਚ ਗਏ, ਤੇ ਜੀ ਆਇਆਂ ਨੂੰ ਭਾਈ ਤੁਹਾਡਾ।
ਸ਼ੁਕਰੀਆ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ
ਧੰਨਵਾਦ ਬਾਈ ਜੀ
ਤੇ ਇਧਰ ਸਾਹਮਣੇ ਜਿਵੇਂ ਆਪਾਂ ਗੱਲ ਕਰੀ ਜਾਂਦੇ ਸੀਗੇ ਤੇ ਇਹੋ ਜਿਹਾ ਮਾਹੌਲ ਹੋ ਰਿਹਾ ਹੈਗਾ, ਬੰਦ ਕਰ ਰੱਖਿਆ ਅੱਜ, ਸਿਕਿਉਰਿਟੀ ਇੱਥੇ ਵੀ ਲਾਤੀ ਆ ਕਿ ਇਧਰ ਨਾਲ ਦੇ ਪਿੰਡ ਦੀ ਮੋੜ ਕੇ ਬਠਿੰਡੇ ਵੱਲ ਭੇਜਦੇ ਹੈਗੇ।
ਧੰਨਵਾਦ। ਹਾਂ, ਉਹ ਅੱਗੇ ਲੱਗੇ ਉਹ ਮਤਲਬ
ਤੇ ਆ ਫੌਜ ਫਿਰਦੀ ਆ, ਪੁਲਿਸ ਫਿਰਦੀ ਆ ਥਾਂ ਥਾਂ ਤੇ।
ਆਰਮੀ ਦੀ ਗੱਡੀ ਹੈ ਨਾ ਬਾਈ ਉਹ ਤਾਂ ਮਤਲਬ।
ਹਾਂ, ਆਰਮੀ ਦੀ ਆ ਬਈ।
ਹੂੰ,
ਬਾਈ ਇੱਥੇ ਆਉਂਦੀ ਹੁੰਦੀ ਸਿਕਿਉਰਿਟੀ ਵਾਸਤੇ ਬਈ, ਕਈ ਵਾਰੀ ਗੇੜਾ ਦੇ ਕੇ ਮੁੜ ਜਾਂਦੇ ਆ।
ਠੀਕ ਹੈ,
ਤੇ ਧੰਨਵਾਦ ਬਾਈ ਤੁਹਾਡਾ ਵੀ,
ਧੰਨਵਾਦ, ਸ਼ੁਕਰੀਆ,
ਸ਼ੁਕਰੀਆ ਬਾਈ ਜੀ,
ਤੁਸੀਂ ਟਾਈਮ ਚੋਂ ਟਾਈਮ ਕੱਢ ਕੇ ਆਏ।
ਸ਼ੁਕਰੀਆ ਬਾਈ, ਸ਼ੁਕਰੀਆ, ਕੋਈ ਗੱਲ ਨਹੀਂ, ਧੰਨਵਾਦ, ਧੰਨਵਾਦ।
ਸ਼ੁਕਰੀਆ ਤੁਹਾਡਾ ਵੀ ਵੀਰੇ, ਬਹੁਤ ਧੰਨਵਾਦ ਬਾਈ, ਸ਼ੁਕਰੀਆ।
ਓਏ ਆ ਗਿਆ ਗੱਗੂ, ਮੈਂ ਡਰੀ ਨਾ।
ਚਾਚਾ ਕੀ ਹਾਲ ਆ? ਇਹ ਬਈ ਬੋਲ ਮਾਰੀ ਜਾਂਦੇ ਸੀ ਮਾਸੀ ਹੋਰੇ ਪਹਿਲਾਂ ਮੈਨੂੰ।
ਤੜਕੇ ਦਾ ਨਾ
ਚਾਚਾ ਯਾਰ ਮੈਂ ਪੈ ਗਿਆ ਤੇ ਨੀਂਦ ਆ ਗਈ ਬਾਹਲੀ। ਹਾਂ,
ਇੱਟਾਂ ਨਾ ਪੰਜ ਰੇੜੀਆਂ ਲਾ ਦੀਆਂ ਫੁੱਲ ਭਰ ਕੇ ਜਾਵਾਂ।
ਚੱਲੀ ਜਾਂਦਾ ਸਿਸਟਮ।
ਇਹ ਤਾਂ ਦੂਜਾ ਚੱਲਦਾ।
ਅੱਛਾ ਠੀਕ ਹੈ।
ਦੇਖੀ, ਇੱਟਾਂ ਕਿੰਨੀਆਂ ਚੱਕਦੇ ਤੜਕੇ ਨੇ, ਪੰਜ ਛੇ ਰੇੜੀਆਂ ਪਾ ਲਾ ਦੀਆਂ ਜਾ ਕੇ।
ਹਾਂ, ਦੱਸ ਦੇ ਸੀ ਮਾਸੀ, ਕਹਿੰਦੀ ਕੋਈ ਇੱਟਾਂ ਦਾ ਚੱਕਦੀਆਂ ਕਿ ਥੋੜਾ ਜਿਹਾ ਕੰਮ ਰਹਿੰਦਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆ ਗਿਆ। ਮੈਂ ਤਾਂ ਤੜਕੀ ਕਹਿ ਕੇ ਆਉਣ ਸਾਰੀ ਬਈ, ਤੇ ਜਦੋਂ ਬੰਦਾ ਤਿੰਨ ਚਾਰ ਪਰੌਂਠੇ ਖਾ ਕੇ ਤੇ ਲੱਸੀ ਨਾਲ ਡੱਕ ਕੇ ਪੈ ਜੇ ਤਾਂ ਬਈ ਨੀਂਦ ਅ, ਦੱਬ ਹੀ ਲੈਂਦੀ ਆ ਬੰਦੇ ਨੂੰ।
ਆ ਜਾਂਦੀ ਆ।
ਤੇ ਮੇਰੀ ਚਾਹ ਇਧਰ ਬਾਟੀ 'ਚ ਮੈਨੂੰ ਉਡੀਕੀ ਜਾਂਦੀ ਆ।
ਉਹ ਨਵਾਂ ਟਰੈਕਟਰ ਓਏ, ਮੈਂ ਬੁੱਧਵਾਰ ਤੇ ਇੰਨਾ ਟਰੈਕਟਰ ਲੱਗੇ ਟਰੈਕਟਰ ਕੋਣ ਨਹੀਂ ਕਰਾ।
ਤੂੰ ਹੀ ਬਾਹਰ ਰੱਖੀ ਆ ਤਕੜੀ ਮਾਸੀ ਆਪ।
ਹਾਂ, ਮਾਸੀ ਤਕੜੀ। ਮੈਂ ਆਖਿਆ, ਮੈਂ ਕਿਹਾ ਇੱਟਾਂ ਤਾਂ
ਤੇ ਮੰਮੀ ਕਹਿੰਦੀ ਵੱਜ ਸੀ, ਆਵਾਜ਼ਾਂ ਹੀ ਮਾਰੀ। ਚਾਚੇ ਨੂੰ ਵੀ ਕਿਹਾ ਸੀ, ਮੈਂ ਕਿਹਾ ਵੀਹ ਕੁ ਮਿੰਟਾਂ 'ਚ ਹੀ ਆ ਗਿਆ ਮੈਂ।
ਉਹ ਕਹਿੰਦੇ ਸੀ ਕਿਤਾਬ ਉਹ ਕਹਿੰਦੇ ਸੀ ਕਿਤਾਬ ਜਾ ਚੱਕੂਗਾ।
ਮੈਂ ਉੱਠੇ ਹੀ ਨਹੀਂ ਗਿਆ, ਇੰਨੀ ਜ਼ਿਆਦਾ ਨੀਂਦ ਆਈ। ਠੀਕ ਹੈ।
ਚਾਹ ਪੀ ਲੈ ਪਹਿਲਾਂ।
ਤੇ ਮੋਦੀ ਮਾਸੀ, ਮੋਦੀ ਕੀ ਕਹਿੰਦਾ ਗੱਗੂ?
ਹੂੰ।
ਢਾਹ ਲੈਣਗੇ ਮੋਦੀ ਨੂੰ ਮਾਸੀ
ਮੋਦੀ ਕਹਿੰਦਾ ਅੱਜ ਬੁੱਧਵਾਰ ਤੇ ਆਣਾ ਸੀ।
ਹੈ, ਤਾਂ ਸੱਟ ਲੈ।
ਸਿੱਖ ਆਪਣੇ? ਢਾਹ ਲੈਣਗੇ ਮੋਦੀ ਨੂੰ ਮਹਾ ਆਪਣੇ ਬੰਦੇ ਜਾ ਕੇ ਵੀ ਸ- ਕਿਸਾਨ?
ਤਾਂ ਲੈਣਗੇ, ਛੱਡਦੇ ਹੀ ਕੋਈ ਨਹੀਂ।
ਅੱਜ ਆਪਣਾ ਮੋਦੀ ਕਹਿੰਦਾ ਟਰੈਕਟਰ ਬੁੱਧਵਾਰ ਤੇ ਲੈ ਆਉਣਾ। ਮੈਂ ਕਿਹਾ ਯਾਰ ਅਗਲੇ ਬੁੱਧਵਾਰ ਨੂੰ ਦੇਖਾਂਗੇ।
ਤੂੰ ਦੱਸ ਯਾਰ, ਉਧਰ ਗੱਲ ਕਰ ਯਾਰ, ਬਾਰਡਰ ਵਾਲੀ ਗੱਲ ਕਰ ਯਾਰ ਤੂੰ ਮੇਰੇ ਨਾਲ।
ਮੈਂ ਅੱਛਾ, ਬਾਰਡਰ ਦੀ ਚੱਲਾਂਗੇ।
ਜਾਣਾ ਮੈਂ। ਹਾਂ, ਇੱਟਾਂ ਤਾਂ ਬਈ ਗੱਗੂ ਨੇ ਚੱਕਦੇ ਆ ਤੇ ਮੈਨੂੰ ਇਹ ਗੱਲ ਕਰਦਾ ਦੀਦਾ ਨੀਗਾ।
ਚੱਲ ਫਿਰ ਅੱਜ ਆਪਾਂ ਆਪਣਾ ਆਪਣਾ ਟਰੈਕਟਰ ਬੈਰੀਕੇਡ ਤੋੜ ਕੇ ਅੱਗੇ ਲੋਕਾਂ ਨੂੰ ਕਰਕੇ ਇਕੱਠਾ ਪਿਆ ਜਮਾ ਤੈਨੂੰ ਫੋਨ
ਕਿੰਨੀਆਂ ਰੇੜੀਆਂ ਲੈ ਟਰਾਲੀ ਤੇ ਆਉਂਦਾ ਨਾ ਯਾਰ, ਛੇਤੀ ਕੰਮ ਨਿਬੜਦਾ ਗੱਗੂ ਭਰ ਕੇ।
ਮੈਂ ਤੈਨੂੰ ਦਸ ਮਿੰਟ
ਹਾਂ
ਆਏ ਨਹੀਂ ਮੈਂ ਤਿੰਨ ਚਾਰ
ਮੈਂ ਵੀ ਭਾਈ ਇਕੱਠੇ ਹੋ ਕੇ
ਹਾਂ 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 ਹਾਂ।
ਰੇੜੀਆਂ ਹੀ ਤਾਂ ਲਾ ਦੀਆਂ। ਖੜ ਜਾ, ਗੱਲ ਸੁਣ ਲੈ ਪਹਿਲਾਂ।
ਬੈਰੀਕੇਡ ਤੋੜੂ ਭਾਈ ਸਾਰੇ ਨੇ।
ਤਿੰਨ ਚਾਰ ਰੇੜੀਆਂ ਹੀ ਤਾਂ ਲਾ ਕੇ ਸਿੱਟਿਆ।
ਚੱਕ ਗੱਗੂ, ਬੋਣੀ ਕਰਤੀ ਮੈਂ ਆਪਦੇ ਹਿੱਸੇ ਦੀ।
ਹਾਂ, ਤੈਨੂੰ ਫੋਨ ਲਾਉਣਾ, ਖੜ ਜਾ।
ਕੀ ਆ?
ਮੈਂ ਕਿਹਾ ਚੱਲ
ਊਂ ਨਾ ਯਾਰ, ਪਾਣੀ ਚ ਡਾਂਗਾਂ ਮਾਰੀ ਜਾਈ। ਹੈਲੋ ਬੱਚਿਓ, ਕੈਸੇ ਹੋ? Hello hello.
ਇਹ ਉਦੋਂ ਇੱਥੇ ਤੇ ਫੁੱਲ ਦੇ ਰੇ ਆ ਜਾ ਕਰ, ਆਹ ਚੱਕੀ ਕਰ।
ਚਾਹ ਪੀ ਗਏ।
ਪਾ ਚਾਹ, ਮੈਂ ਵੀ ਪੀਊਂਗਾ ਯਾਰ।
ਇਹ ਤੜਕੀ ਚਾਹ ਚਾਹ ਕੌਣ ਲੱਗਣਾ
ਪੀ ਲੈ, ਪੀ ਲੈ, ਪੀ ਲੈ।
ਚਾਹ ਵੀ ਨੀ ਪੀਣ ਦਿੱਤੀ ਮੈਂ। ਮੈਂ ਢੂਈ ਨੀ
ਚੈੱਕ ਕੱਲ ਗੱਗੂ ਇਸ ਵੇਲੇ ਲੱਗਿਆ ਪਿਆ ਸੀਗਾ, ਪਲੇਟਾਂ ਲਾਉਣੀਆਂ, ਪਲੇਟਾਂ ਲਾਉਣੀਆਂ ਆ ਪਿਆ ਇਸ ਕੋਠੀ ਦਿਸਦੀ ਕਰਤੀ ਹੈ।
ਮੈਂ ਢੂਈ ਨੀ ਸਿੱਧੀ ਕਰਨ ਦਿੱਤੀ ਐ। ਮੇਰੇ ਰੇੜੀ ਜਾਵੇ ਤੇ ਆਵੇ, ਰੇੜੀ ਜਾਵੇ ਤੇ ਆਵੇ, ਢੂਈ ਨੀ ਸਿੱਧੀ ਕਰਨ ਦਿੱਤੀ ਇਹਨੂੰ।
ਉਹ ਤਾਂ ਬਸ ਕੋਈ ਨਾ, ਛੱਤੂ ਨੂੰ ਵੀ ਆਖਿਆ ਜੀ ਓਏ।
ਉਹ ਆਖਿਆ ਸੀ, ਆਈ ਨਹੀਂ ਅਜੇ।
ਆਜੋ, ਕੰਮ ਕਰਨ ਦਾ ਕਰਦਾ ਫਿਰਦਾ ਹੁੰਦਾ।
ਚੌਲ ਖਾਣ ਗਿਆ ਹੋਏਗਾ। ਭਈਆ ਜਾਤਾ ਹੋ, ਭਈਆ ਜਾਤਾ ਹੋ।
ਪੀਰਖਾਨੇ
ਤੜਕੇ ਮੈਂ ਘਰੇਗਾ।
ਚੱਕ ਕੋਈ ਗੱਗੂਆ।
ਦੇਖੀ ਆਣਾ ਅੱਗੇ ਦਸ ਮਿੰਟ ਆਏ ਲੱਗਦੇ ਜਿਵੇਂ ਉਹ
ਤੜਕੇ ਮੈਂ ਸਟਾਰ ਕੋਲ ਘਰੇਗਾ ਉਹਦਾ ਅੜੀ।
ਕੀ ਇਹਦਾ ਵਧੀਆ ਨਹੀਂ ਸੀਮੈਂਟ ਵੀ ਵਧੀਆ।
ਕਰਤਾ ਹੋਇਆ।
ਅੱਜ ਨਾ ਵੱਡਾ ਕੋਲਾ ਸੀਗਾ, ਮੂੰਹ ਨੂੰ ਲਾ ਰੱਖਿਆ ਭਰ ਕੇ। ਕਹਿ ਮੈਂ ਕੋਲਾ ਮਾਸੀ, ਮਾਸੀ ਕਹਿੰਦੀ ਤੀਜਾ ਕੋਲਾ ਕਹਿੰਦੀ ਦਾ ਸਟਾਰ ਦਾ।
ਚਾਹ ਤਾਂ ਅਸੀਂ ਐਂ ਪੀਨੇ ਪਿੰਡਾਂ ਵਾਲੇ।
ਮੈਂ ਠੀਕ ਆ ਓਏ।
ਤੇ ਆਹਾ ਇੱਥੇ ਹੀ ਦੱਬ ਦੇਗਾ।
ਮੇਰਾ ਟਰਾਈਪੋਡ ਕਿੱਥੇ ਰਹਿ ਗਿਆ ਕੱਲ ਓਏ? ਤਾਹਾਂ ਪਿਆ ਸੀ, ਤਾਹਾਂ ਪਿਆ ਸੀਗਾ ਉੱਥੇ। ਠੀਕ ਹੈ, ਲੈ ਮੇਰੀ ਚਾਹ।
ਅੱਜ ਮੈਨੂੰ ਫੋਨ ਆਇਆ ਬਈ ਇੱਕ ਬੰਦੇ ਦਾ, ਬਾਈ ਤੇਰੇ ਚੌਂਹਠ subscriber ਹੋ ਗਏ ਗਾ YouTube ਤੇ, ਤੇ ਬਾਈ ਕਹਿੰਦਾ ਵੀਡੀਓ ਬਣਾਇਆ ਕਰੋ ਤੁਸੀਂ ਕਹਿੰਦਾ।
ਵਧਾਈਆਂ ਤੈਨੂੰ। ਠੀਕ ਹੈ, ਹੁਣ ਆਪਾਂ ਬਣਾਇਆ ਕਰਾਂਗੇ ਅੰਗੂ ਚੰਗਾ।
ਸਾਡੇ ਬਲੌਗਰ ਹੈਗਾ, ਸਾਨੂੰ ਤਾਂ ਉਹੀ ਇਨਸਾਨ ਲੈ ਜਾਂਦਾ ਉਹ।
ਬਸ ਉਹ ਬਸ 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 ਇੰਨੀ ਨਹੀਂ ਪੀਂਦੇ ਆਪਾਂ।
ਸਾਡਾ ਉਹ ਬਲੌਗਰ ਹੈਗਾ, ਮੈਂ ਸਾਨੂੰ ਤਾਂ ਉਹੀ ਇਨਸਾਨ ਲੈ ਜਾਂਦਾ ਉਹ।
ਮੋਦੀ ਨੇ ਵੀ ਮਰਨਾ ਹੈ, ਜਿਹਨੇ ਇੰਦਰਾ ਗਾਂਧੀ ਚੱਕਤੀ।
ਟਰੈਕਟਰ ਲੈ ਚਲੇ ਚੱਲ ਜਾ ਪਲੇਟਰ ਜਾ ਪੂਰਾ ਆਸ਼ਾ ਆ।
ਹਾਂ, ਮੋਦੀ ਦਾ ਟਾਈਮ ਆ ਗਿਆ ਮਾਸੀ, ਇਹ ਮੋਦੀ ਦਾ ਟਾਈਮ ਆ ਗਿਆ।
ਰੇਸ ਵਾਧੂ ਦੀ, ਰੇਸ ਮੁੱਕਦੀ ਨਹੀਂ।
ਆਸ਼ਾ ਦਾ ਤਰਦਾ ਰਹਿ ਜਾਊਗਾ।
ਰੇਸ ਤੇ ਗੱਗੂ ਦਾ ਹੱਥ ਲੱਗਿਆ ਹੋਇਆ ਹੈਗਾ। ਰੇਸ ਖੁੱਲੀ ਹੁੰਦੀ ਇਹਦੀ ਚੌਵੀ ਘੰਟੇ।
ਇਹਦੇ ਫੰਗ ਜੇ ਲਵਾ ਲੈਣੇ ਆਪਾਂ, ਦਿੱਲੀ ਤਾਰ ਲਾਂਗੇ ਸਿੱਧਾ ਜਾ ਕੇ ਜਹਾਜ਼ ਵਾਲੇ, ਹਨਾ ਮਾਸੀ?
ਲੋੜੀ ਬਰੀਆ ਟਾਉ ਤੋੜਦਾ ਤਾਂ ਰਹਿ ਜਾਊ ਅੱਜ। ਜਾ ਕੇ ਦੇਖ ਲਾ ਰੇਸ, ਰੇਸ ਨਾ ਐਨੀ ਖੋਲੀ ਪਿਆ, ਪਰ ਰੇਸ ਦੇਖ ਲਾ ਜਾ ਕੇ ਵੀ ਕਿਵੇਂ ਖੋਲੀ ਆ।
ਜਹਾਜ਼ ਵਾਲੇ ਫੰਗ
ਬਾਕੀ ਤੈਨੂੰ ਵਧੀਆ ਅੱਗੇ ਰੇਸਾਂ ਖੋ ਕੇ ਰੱਖ ਟਰੈਕਟਰਾਂ ਦੀਆਂ।
ਟਰਾਲੀ ਪਾਵਾਂਗੇ।
ਹਾਂ, ਟਰਾਲੀ ਭਾਵੇਂ ਦੇਖੀ
ਟਰਾਲੀ ਇੱਕ ਭਾਈ ਸੱਚ ਅਸੀਂ ਟਰਾਲੀ ਲੈਣੀ ਆ, ਕਿਸੇ ਵੀਰ ਕੋਲੇ ਖੜੀ ਹੋਵੇ। ਵੈਸੇ ਅੱਜ ਦੇਖਣ ਗਏ ਮਨਪ੍ਰੀਤ ਤੇ ਪਾਪਾ।
ਡਬਲ ਟੈਰੀ ਹੋਵੇ,
ਚੱਲ ਬਸ ਕੋਈ ਨਾ, ਗਿਆਰਾਂ ਕੁ ਫੁੱਟੀ ਲੈਣੀ ਆ ਟਰਾਲੀ।
ਉਹ ਡਬਲ ਟੈਰੀ ਚਾਹੀਦੀ ਆ ਕਹਿ ਤੁਹਾਡੇ ਨੂੰ।
ਕਿਸੇ ਵੀਰ ਕੋਲੇ ਸਾਡੇ ਏਰੀਏ 'ਚ ਖੜੀ ਹੋਵੇ ਇੱਧਰ ਬਠਿੰਡਾ, ਮਾਨਸਾ, ਸਰਦੂਲਗੜ੍ਹ ਨੇੜੇ।
ਤੇ ਟਰਾਲੀ ਹੋਵੇ ਟੌਪ ਦੀ, ਪਿੱਛੇ ਕਹਿੰਦਾ ਧੱਕਾ ਉਹ ਮੂਸਾ ਨੇ ਕਿਵੇਂ ਕਿਹਾ ਸੀ ਹੈ ਕੋਈ ਪਿੱਛੇ ਉਹ ਜੀ ਸ਼ੇਅਰ ਲਿਖਾਉਣੇ ਸੀ ਉਹਦੇ ਪਿੱਛੇ। ਫਿਰ
ਮੈਂ ਕਿਹਾ ਕਿਤੇ ਐਂ ਕਹਿੰਦਾ ਉਹ ਵੀ ਲਿਖਿਆ ਹੋਇਆ ਹੋਵੇ ਟਰਾਲੀ ਤੇ। ਚੱਲ ਚਾਹ ਪੀ ਲੈ ਕੋਈ ਨਾ। ਵਾਹਿਗੁਰੂ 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 ਜੀ। ਹੈ ਗੱਗੂ, ਧੱਕਾ ਦੇ ਕੇ ਕੰਧ ਡੇਗਣ ਨਾਲ ਇੱਕ ਹੋਰ ਬੜਾ ਵੱਡਾ ਫਾਇਦਾ ਹੋ ਗਿਆ, ਇੱਟਾਂ ਘੜਿਆਂ ਵਰਗੀਆਂ ਹੋ ਗਈਆਂ। ਮਾੜਾ ਮੋਟਾ ਜਿਹੜਾ ਹਰੇਤਾ ਰਿਹਾ ਚੱਕ ਇਹ ਸਿੱਟਣ ਵੇਲੇ ਲੈ ਜਾਂਦਾਗਾ। ਤੇ ਜਿਉਂ ਕੱਲੀ ਕੱਲੀ ਇੱਟ ਤੋਂ ਲਾਉਣੇ ਆ ਲਾਉਂਦੇ ਕੰਧ ਤੋਂ, ਤੇ ਫਿਰ ਮਸਾਲਾ ਮਸਾਲਾ ਆਖੀ ਨਾ ਗਾਰਾ ਆਪਣਾ ਰਹਿੰਦਾ ਇਹਦੇ ਲੱਗਿਆ ਲਗਾਇਆ। ਕੀ ਲੱਭ ਗਿਆ ਤੈਨੂੰ ਫੋਨ ਚੋਂ?
ਉਸ ਮਾਗ ਦੇ ਨੱਟੀ ਚੱਲ ਪਿਆ, ਦੇਖਦਾ ਸੀ ਮੈਂ ਤਾਂ
ਨੈਟ ਚੱਲੀ ਜਾਂਦਾ ਸੀ ਏਅਰਟੈਲ ਦਾ ਤੜਕੇ।
ਤੜਕੇ। ਹਾਂ, ਤੜਕੇ ਚੱਲੀ ਆ ਸੀਗਾ, ਇਹ ਦੁਆ ਬੰਦ ਹੋ ਗਿਆ ਸੀਗਾ।
ਹੁਣ ਨੈਟ ਭਾਈ ਪਹਿਲਾਂ ਤੇਰਾਂ ਤਰੀਕ ਤੱਕ ਕਹਿੰਦੇ ਸੀ ਇੱਧਰ ਹਰਿਆਣੇ 'ਚ ਬੰਦ ਕਰਾਂਗੇ, ਹਾਂ ਗਿਆਰਾਂ ਵੱਜ ਕੇ ਉਣਾਹਠ ਮਿੰਟਾਂ ਤੇ ਪੀ ਐਮ ਤੱਕ, ਤੇ ਹੁਣ ਦੁਬਾਰੇ ਪੰਦਰਾਂ ਤਰੀਕ ਤੱਕ ਕਰਤਾ। ਪੰਦਰਾਂ ਤਰੀਕ ਰਾਤ ਬਾਰਾਂ ਵਜੇ ਤੱਕ ਬੰਦ ਰਹੂਗਾ ਗੱਗੂ ਹੁਣ ਨੈਟ ਦੁਬਾਰੇ।
ਹਾਂਜੀ ਸਰ, ਮੁਝੇ ਖਬਰ ਆ ਗਈ ਥੀ ਸੁਬਹ।
ਠੀਕ ਹੈ। ਤੇ ਵੈਸੇ ਭਾਈ ਵਾਈਫਾਈ ਚੱਲੀ ਜਾਂਦਾ ਤੇ ਵਾਈਫਾਈ ਜਿੰਦਾਬਾਦ ਤੇ ਲੋਟ ਆ ਕੰਮ।
ਭਾਈ ਸੁਬਹ ਮੁਝੇ ਇੱਕ ਮਿੰਟ, ਚੱਲਦੇ ਰਹੋ, ਨਹੀਂ ਚੱਲਦੇ
ਲੈ ਆਈਏ, ਟਾਇਰ ਬੈਠਣ ਲੱਗ ਜੂ ਫਿਰ ਵਾਲਾ।
ਥੱਲੇ ਫਿਰ ਤਾਂ ਜੀ।
ਹੂੰ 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 ਉਰਾਂ ਰੱਖ, ਉੱਚੀਆਂ ਰੱਖ ਮਾੜੀਆਂ। ਕੀ ਹਾਲ ਆ ਨਛੱਤਰ? ਕਿਉਂ ਨਛੱਤਰ ਮੰਨਦਾ ਚੋਬਰ ਨੂੰ? ਹਾਂ ਵੀ ਗੁਆਂਢਗਾ।
ਤੜਕੇ ਮਿਸਤਰੀ ਨੇ ਪਿੱਛੂ ਬਾਤੇ ਕਹਿੰਦਾ ਇੰਨੀ ਫੁੱਟ ਮਿੱਟੀ ਕੱਢਣੀ ਪਊ। ਅੱਛਾ ਕਹਿੰਦਾ
ਚੱਲ ਆਇਆ ਮੋੜ ਗੱਡੀ। ਟਾਪ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਕਰਦਾ ਚੋਬਰ। ਇਧਰ ਨਵਾਂ ਬਰਾਂਡੇ ਦਾ ਭਾਈ ਮੂਰਤ ਗੱਗੂ ਨੇ ਕਰਤਾ ਸੀ ਇਹਦੇ ਤੇ ਮੱਝਾਂ ਬੰਨ੍ਹਣੀਆਂ ਸ਼ੁਰੂ ਕਰਤੀਆਂ ਤੇ ਇੱਥੇ ਲਾ ਰੱਖਿਆ ਆਸਣ, ਮੰਜਾ ਬਿਸਤਰਾ ਇੱਥੇ ਲਾ ਲਿਆ ਚੋਬਰ ਨੇ। ਤੇ ਕਿਉਂਕਿ ਇੱਧਰ ਹਜੇ ਕੰਧ ਕੋਲਾ ਨਹੀਂ ਕੱਢਿਆ ਤਾਂ ਕਰਕੇ ਕੋਈ। ਤੇ ਇੱਧਰ ਦੇਖੋ ਗੱਗੂ ਦਾ ਲੱਗਿਆ ਹੋਇਆ ਚਾਰਜਰ ਤੇ ਟੋਕਰੇ 'ਚ ਪਈ ਹੋਈ ਚਾਰਜਰ ਵਾਲੀ ਲੀਡ। ਗੌਰ ਕਰਿਓ ਥੋੜੀ ਜੀ ਲੀਡ ਤੇ। ਆ ਜਾ, ਕਿੱਥੇ ਫਸ ਗਈ ਇਹ? ਆ ਜਾ, ਕਰ ਗੱਲ। ਦੂਜੇ ਕੋਲੇ ਤੋਂ ਟੱਪਦੀ ਆ ਇਹ, ਬਿੰਗੀ ਜੀ ਫੜ ਰੱਖੀ ਹੈ ਇਧਰੋਂ ਤਾਂ ਕਰਕੇ। ਤੇ ਹੁਣ ਆਪ ਹਿਸਾਬ ਲਾ ਲਓ ਲੀਡ ਦਾ। ਛਿਆਹਠ ਵਾਟ ਚਾਰਜਰ ਆ ਕਹਿੰਦਾ, ਤੇ ਮੰਜੇ 'ਚ ਉੱਠਣ ਦੀ ਲੋੜ ਨਹੀਂ ਚਾਰਜਰ ਲਾਉਣ ਵਾਸਤੇ। ਕਹਿੰਦੇ ਕਾਲਾ ਮਲੇਸ਼ੀਆ ਤੋਂ ਆਇਆ ਸੀ ਜਦੋਂ, ਉਦੋਂ ਇਹ ਲੀਡ ਦੇ ਗਿਆ ਸੀਗਾ। ਇਹ ਕਹਿੰਦਾ ਪਿਆ ਹੀ ਰਿਹਾ ਕਰੀ ਸਿਆਲ ਸਿਆਲ, ਕਹਿੰਦਾ ਉੱਠ ਕੇ ਚਾਰਜਰ ਲਾਉਣ ਦੀ ਲੋੜ ਨਹੀਂ, ਕਈ ਵਾਰੀ ਬੈਟਰੀ ਲੋ ਹੋ ਜਾਂਦੀ ਹੈ, ਬੰਦਾ ਉੱਠ ਜਾਂਦਾ, ਮਾੜਾ ਮੋਟਾ ਪਾਸਾ ਮਾਰ ਹੀ ਲੈਂਦਾ ਨਾ, ਮੰਜੇ ਤੇ ਪਏ ਪਈ ਸਰ ਜੂਗਾ। ਕਿਉਂ ਗੱਗੂ, ਪੂਰਾ ਫਾਇਦਾ ਚੱਕਦਾ ਲੀਡ ਦਾ ਫਿਰ ਹੈਂ?
ਮੇਰਾ ਫੁੱਲ ਭਰ ਲੈਣਾ ਬੈਟਰੀ ਜੇ ਉਹਦਾ ਰੇਂਜ ਵੀ ਆ ਜਾਂਦੀ ਇੱਥੇ ਇੱਥੇ ਬੈਠਾ ਰਹਿ ਖੋਲੀ ਨਾਲ ਲੱਗ ਕੇ। ਚੱਲ ਵੀ।
ਬਸ ਤੇ ਮਰਵਾ ਲੇਗਾ ਰੇੜੀ। ਚੱਲ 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 ਚੱਲ, ਇੰਨਾ ਟਾਈਮ ਕਿੱਥੇ ਹੈਗਾ? ਸਤਿਨਾਮ ਸ਼੍ਰੀ ਵਾਹਿਗੁਰੂ।
ਸਮਾਂ ਇੱਕ ਵੱਜ ਕੇ ਦਸ ਕੁ ਮਿੰਟਾਂ ਦਾ ਹੋ ਗਿਆ ਤੇ ਮੁੰਡਿਆਂ ਦੀ ਜਿਵੇਂ ਸਪੀਡ ਪਹਿਲਾਂ ਸੀ, ਹੁਣ ਉਹ ਨਹੀਂ ਰਹੀ।
ਕੱਟ ਗਈ।
ਹਾਂ, ਸਪੀਡ ਘਟ ਗਈ ਥੋੜਾ ਜਿਹਾ ਦੁਪਹਿਰੇ ਹੁਣ ਤੇ ਸਾਰਿਆਂ ਦੀ ਸਪੀਡ ਘਟ ਜਾਂਦੀ ਹੈ ਤੇ ਮਿਸਤਰੀ ਵੀ ਇਸ ਵੇਲੇ ਥੋੜਾ ਜਿਹਾ ਮੱਠਾ ਪੈ ਜਾਂਦਾ ਗਾ।
ਕਿਹਦਾ ਬਾਹ ਤੇਰੇ ਤੇ ਤੂੰ ਕੋਈ ਮੁੱਕਿਆ ਨਹੀਂ।
ਹਾਂ ਮਿਸਤਰੀਆ, ਮੈਂ ਕਿਹਾ ਬੰਦਾ ਸੈੱਲਾਂ ਤੇ ਚੱਲਿਆ ਕਰਦਾ ਤੇ ਜਦੋਂ ਡਾਊਨ ਜੇ ਹੋਣ ਲੱਗਦਾ ਕਰਦੇ ਆਪਦੀ ਕੱਢ ਕੇ ਗੀਜੇ ਚੋਂ ਨਵੀਂ ਜੋੜੀ ਪਾ ਲਿਆ ਕਰਦੇ ਹਨਾ। ਨਹੀਂ ਯਾਰ, ਆਪਦੇ ਲਿਆ ਕੇ ਰੱਖਿਆ ਕਰਦੇ ਐਡਵਾਂਸ ਚ। ਵੱਧ ਗਈ ਸਪੀਡ, ਪੈ ਗਏ ਨਵੇਂ ਸੈੱਲ। ਦੇਖੀ ਯਾਰ, ਗਿੱਟੇ ਭੰਨ ਦੇਗਾ, ਦੋ ਗਿੱਟੇ ਹੈਗੀ ਹੈਂ। ਉਹਦੇ ਸੈੱਲ ਚਾਰਜ ਹੋ ਗਏ, ਧੁੱਪ ਤੇ ਚੱਲਦਾ ਹੈ ਸੂਰਜ ਵਧੀਆ ਨਾ ਅੱਜ। ਉਹ ਛੱਤ ਕਾਦੀ ਪਾਉਂਗੇ? ਠੀਕ ਆ ਸਰ, ਗੱਗੂ ਨਾਲ ਦੀ ਛੱਤ ਪਾਉਂਗੇ? ਹੋਰ ਕਿਹੜੀ? ਬਾਅਦ ਕੀ ਸਪੀਡ ਭਰਾਵਾ, ਕੈਮਰਾ ਚਲਾ ਕੇ ਰੱਖਿਆ ਕਰਾਂ, ਫਰਕ ਪੈਂਦਾ ਪੂਰਾ ਹੀ। ਹਵਾ ਹਵਾ 'ਚ ਤਾਂ ਨਹੀਂ ਆਉਂਦਾ, ਕੰਮ 'ਚ ਆ ਜਾਂਦਾ। ਠੀਕ ਹੈ ਸਰ। ਸ਼ੇਖ ਵੀ ਗੱਗੂ ਮਾਰ ਦੇ ਮਾੜਾ ਖੰਭ ਜਾਂ ਮੂਸੇ ਵਾਲੇ ਵਾਂਗੂ।
ਦੇਖੀ।
ਹੁਣ ਨਹੀਂ ਝਾਕਦਾ ਤੇਰੇ ਬੰਨੀ ਉਹ। ਚੱਲ ਗੱਡੀ ਮੋੜ। ਉਹ ਨਾ ਮਗਰ ਰੇੜੀ ਆ, ਜੇ ਉਹਦਾ ਬੱਸ ਚੱਲਦਾ ਨਾ ਉਹ ਬ੍ਰੇਕ ਤੇ ਮੋੜਦਾ, ਜੇ ਰੇੜੀ ਨਾ ਹੁੰਦੀ। ਲੈ ਬਸ ਯਾਰ, ਤੂੰ ਕ੍ਰਿਕਟ ਨਹੀਂ ਖੇਡ ਸਕਦਾ। ਲੈ ਹੁਣ ਸਹੀ ਆਊਗਾ। ਇਹ ਆ ਲੈ ਬਸ, ਲੈ ਫੜ ਚੈੱਕ। ਲੱਦ ਲਓ ਵੀ ਲੱਦ ਲਓ ਸੱਜਣੋ। ਹੋਰ ਠੀਕ ਠਾਕ ਹੋ ਵੀਰੇ? ਠੀਕ ਹੈ। ਕੀ ਹਾਲ ਹੈ ਮਿੱਤਰਾ? ਠੀਕ ਹੈ ਠੀਕ ਹੈ। ਤਾਰੀ ਹੋਰੇ ਕਹਿੰਦੇ ਠੀਕ ਹੈ ਭਰਾ। ਚੱਲ ਵੀ ਕਾਲਾ ਭਲਵਾਨ।
ਨਿੰਬੂ ਜਦੋਂ ਆਪਾਂ ਹੋਈ ਨਹੀਂ ਕਰੇ ਲਗਾਈ ਨਹੀਂ ਕਰੇ ਕਰੇ ਨਹੀਂ ਲਗਾਏ ਜਦੋਂ।
ਸ਼ਾਮ ਦਾ ਸਮਾਂ, ਨੀਰੇ ਚਾਰੇ ਵਾਲੀ ਡਿਊਟੀ ਨਿਬੇੜ ਕੇ ਭਾਈ ਕਾਲੇ ਭਲਵਾਨ ਨਾਲ ਖੇਤਾਂ ਵੱਲ ਆ ਗਏ ਤੇ ਗੇੜਾ ਮਾਰਨ ਆਏ। ਥੋੜੀ ਬਹੁਤੀ ਵੀਡੀਓ ਬਣਾਈ ਸੀਗੀ, ਤੁਸੀਂ ਕੱਲ ਸ਼ਾਮ ਨੂੰ ਅਪਲੋਡ ਕਰੀ ਆ, ਤੁਸੀਂ ਉਹ ਵੀ ਲਾਜ਼ਮੀ ਦੇਖਿਓ। ਕੁਝ ਕਿਸਾਨੀ ਮੁੱਦਾ ਜਾਂ ਬਾਈ ਦੀਪ ਸਿੱਧੂ ਬਾਰੇ ਕੁਝ ਖੁੱਲ੍ਹੀਆਂ ਜਿਹੀਆਂ ਗੱਲਾਂ ਕਰੀਆਂ ਸੀ ਇੱਕ ਪੋਡਕਾਸਟ ਤਰ੍ਹਾਂ। ਤੇ ਬਾਈ ਰਣਜੀਤ ਸਿੰਘ ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਕਾਲਾ ਭਲਵਾਨ ਫਤਿਹ ਜੀ। ਤੇ ਖੇਤਾਂ ਦਾ ਇੱਕ ਨਜ਼ਾਰਾ ਥੋੜਾ ਚਾਰ ਚੁਫੇਰੇ ਘੁੰਮ ਕੇ ਦੇਖੀਏ ਤਾਂ ਸੋਹਣਾ ਮਾਹੌਲ ਲੱਗ ਰਿਹਾਗਾ ਚਾਰ ਚੁਫੇਰੇ।
ਕਾਲੇ ਆਹ ਹੁਣੀ ਗੱਲ ਕਰ।
ਕਰਕੇ ਹਟਿਆ ਸੀ ਮੈਂ। ਜੇ ਤਕੜਾ ਤਾਂ ਪਿੱਛੇ ਹਟ ਜਾਓ। ਕਾਮਰੇਡਾਂ ਨੇ ਮਾਰਕਸ ਵਾਲੀ ਪੜ੍ਹੀ ਪੜ੍ਹਾਈ ਆ, ਅਸੀਂ ਸਵਾਮੀਨਾਥਨ ਦੀ ਰਿਪੋਰਟ ਨੂੰ ਨਹੀਂ ਜਾਣਦੇ। ਸਾਡੀ ਤਾਂ ਸੰਤਾਂ ਦੀ ਪਾਈ ਅਠਾਰਾਂ ਮਤਿਆਂ ਦੀ ਲੜਾਈ ਆ, ਸੰਤਾਂ ਦੇ ਪਾਈ ਅਠਾਰਾਂ ਮਤਿਆਂ ਦੀ ਲੜਾਈ ਆ।
ਹਾਂਜੀ, ਇਹ ਜਿਹੜੀ ਆਵਾਜ਼ ਸੁਣ ਰਹੇ ਹੋ ਭਾਈ ਰਣਜੀਤ ਸਿੰਘ ਖਾਲਸਾ ਦੀ ਹੈ। ਤੇ ਭਾਈ ਰਣਜੀਤ ਸਿੰਘ ਖਾਲਸਾ ਇਸ ਨਾਮ ਤੇ ਬਾਈ ਤੁਸੀਂ ਪੇਜ ਸਰਚ ਕਰ ਸਕਦੇ ਹੋਗੇ। ਤੇ ਹੋਰ ਕਾਲਿਆ ਠੀਕ ਠਾਕ ਆ?
ਕੀ ਹਾਲ ਹੈ ਬਾਈ? ਠੀਕ ਹੈ ਸੇਵਕਾ?
ਵਧੀਆ ਬਈ, ਚੜ੍ਹਦੀ ਕਲਾ ਬਾਈ।
ਜਮਾਂ ਘੈਂਟ, ਚੜ੍ਹਦੀ ਕਲਾ ਹੀ ਚਾਹੀਦੇ।
ਹਾਂ
ਖਾਸ ਖਬਰ ਇੱਕ ਨਜ਼ਰ।
ਕੁਦਰਤੀ ਮੌਸਮ ਹੈ, ਵੇਖ ਲੈ ਆਪਣੇ ਬਾਬੇ ਨਾਨਕ ਦੇ ਖੇਤਾਂ ਦਾ ਦੇਖ ਲੈ ਰੰਗ ਵੱਜਿਆ ਹਨਾ।
ਹਾਂਜੀ ਬਾਈ।
ਹਾਂ ਹਾਂ
ਤੇ ਹਾਂ, ਆਪਾਂ ਵੀ ਅਕਾਲ ਪੁਰਖ ਦੀ ਫਸਲ ਹੀ
ਹਾਂ, ਉਹਨੇ ਬੀਜੇ ਆ ਬਾਈ ਫਲ ਫੁੱਲ, ਉਸੇ ਨਹੀਂ ਲਾਉਣਾ ਸਾਰਾ ਕੁਝ।
ਉਹੀ ਬੀਜਦਾ ਤੇ ਉਹੀ ਵੱਢਦਾ ਬਸ।
ਆਪਾਂ ਤਾਂ ਇੱਕ ਠੀਕ ਆ ਪੈੜਾਂ ਕਰਨ ਆਏ ਆਂਗੇ, ਜੇ ਪੈੜਾਂ ਚੰਗੀਆਂ ਕਰ ਜਾਣਗੇ ਤਾਂ।
ਠੀਕ ਆ ਬਸ, ਨਹੀਂ ਟਾਈਮ ਪਾਸ ਤਾਂ ਹੋ ਹੀ ਜਾਂਦਾ ਨਾ, ਸੋਹਣਾ ਹੋਈ ਜਾਂਦਾ, ਰੰਗ ਲੱਗੇ ਨੇ, ਚੜ੍ਹਦੀ ਕਲਾ 'ਚ ਹੈ। ਖਾਲਸਾ ਮਰਦੇ ਦਮ ਤੱਕ ਚੜ੍ਹਦੀ ਕਲਾ 'ਚ ਹੀ
ਆਜੋ ਤੁਰੇ ਆਓ, ਤੁਰਦੇ ਤੁਰਦੇ ਮਾੜੇ ਚਾਰ ਗੱਲਾਂ ਕਰ ਦਿਆਂਗੇ।
ਆਹ ਦੇਖ ਆਪਣੇ ਬੱਚੇ
ਅੱਛਾ।
ਕੁਦਰ ਕੁਦਰਤੀ ਜਾਨਵਰ।
ਆ, ਇੱਧਰ ਦੀ ਆ ਜਾ, ਇੱਧਰ ਦੀ, ਇੱਧਰ ਆ ਬਣਿਆ ਹੋਇਆ ਘੈਂਟ। ਹਾਂ, ਵਧੀਆ ਸੋਹਣੇ ਆ ਗਏ ਯਾਰ। ਮੈਂ ਵੀ ਰੱਖੂਗਾ ਯਾਰ ਇੱਕ ਇਹਨਾਂ ਚੋਂ।
ਮੁਰਚਾ ਫੜਾ ਦਈਏ ਕਹਿ ਕੇ
ਹਾਂ, ਰੱਖੂਗਾ ਮੈਂ ਵੀ ਇਹਨਾਂ ਚੋਂ ਇੱਕ।
ਸੇਵਕਾ, ਬੱਚਿਆਂ ਨੂੰ ਮੁਰਚਾ ਫੜਾ ਦਈਏ ਕਹਿ ਕੇ।
ਹਾਂਜੀ, ਪਿਆਰੇ ਆ ਬੱਚੇ ਨਾ।
ਸੋਹਣੇ ਆ।
ਬਸ ਕਹਿੰਦੇ ਨੇ ਤੇ ਫਲਾਣਾ ਸੂਈ ਕੁੱਤੀ ਵਾਂਗੂ ਬੰਦੇ, ਕੁੱਤੀ ਸੀ ਲਾ ਤੇਰੀ
ਚਲੋ ਸੋਹਣੀ ਗੱਲ ਆ।
ਨਾ ਨਾ, ਕੁਛ ਨਹੀਂ ਕਹਿੰਦੀ ਬਾਈ। ਸਾਡੇ ਤਾਂ ਘਰ ਕੋਲੇ ਵੀ ਚਾਰ ਪੰਜ, ਸਾਡੇ ਕੋਲ ਤਾਂ ਬੱਚੇ ਬਥੇਰੇ ਹੋ ਰਹੇ ਆ ਸੁੱਖ ਨਾਲ।
ਠੀਕ।
ਹੈ ਜੀ ਤੂੰ।
ਹਾਂ ਬਾਈ,
ਕਹਿੰਦੇ ਨੇ ਉਹਦੇ ਫਲਾਣਾ ਤਾਂ ਕਿ ਸੂਈ ਕੁੱਤੀ ਵਾਂਗੂ ਪੈਂਦਾ ਹੈ। ਤੇ ਕੁੱਤੀ ਸੀ ਲੈ ਯਾਰ, ਕੁੱਤੀ ਸੂਈ ਵੀ ਹੈ
ਹਾਂ, ਨਹੀਂ ਮੈਂ ਡਰੀ ਵੀ ਜਾਂਦਾ ਸੀ, ਮੈਂ ਉੱਧਰ ਵੀ ਨਿਗਾਹ ਸੀ, ਮੈਂ ਕਦੇ ਝਪੱਟ ਮਾਰ ਜੇ।
ਇਹ ਵੀ ਹੈ। ਤਾਂ ਉਹਨੂੰ ਸਹਾਰਾ ਦਿੱਤਾ ਸੀ ਵੀ ਮੁਰਚਾ ਫੜਾ ਦਈਏ।
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ ਕਹਿੰਦੇ। ਇਹ ਜਿਹੜੇ ਬਾਈ ਖੇਤਾਂ ਵਾਲੇ ਜਾਨਵਰ ਹੁੰਦੇ ਆ ਨਾ ਯਾਰ, ਇਹਨਾਂ ਨੂੰ ਤਾਂ ਆਪਣੇ ਤੱਕ ਹੀ ਆਸ ਹੁੰਦੀ ਆ ਵੀ ਚੱਲ ਇੱਕ ਕੁੱਤੇ ਦਾ ਮਾਸ ਖਾਣਾ ਤਾਂ ਕੁੱਤਿਆਂ ਦੇ ਇਹਨਾਂ ਦੇ ਤਾਂ ਲਿਖਿਆ ਹੈਗਾ ਵੀ ਜਿੰਨ ਕਿੰਨਾ ਕੁ ਮਿਲਦਾ ਮਾਸ ਇਹਨਾਂ ਨੂੰ ਹੁਣ ਯਾਰ, ਕੁਛ ਨਹੀਂ ਮਿਲਦਾ।
ਨਹੀਂ, ਭੋਜਨ ਤਾਂ ਦਿਓ ਉਹਨਾਂ ਨੂੰ।
ਹਾਂ, ਇਹਨਾਂ ਨੂੰ ਭੋਜਨ ਦਿਓ ਜੇ ਰੱਖਿਆ ਤਾਂ।
ਨਹੀਂ, ਬਿਨਾਂ ਰੱਖੇ ਨੂੰ ਵੀ ਦਿਓ।
ਹਾਂ, ਨਹੀਂ ਜਦੋਂ
ਨਹੀਂ, ਜੇ ਆਪਾਂ ਰੱਖਿਆ ਨਹੀਂ, ਜੇ ਕੋਈ ਵਾਰਾ ਉਹਨੂੰ ਵੀ ਦਿਓ ਯਾਰ।
ਨਹੀਂ ਚੱਲ ਇਹ ਤਾਂ ਇਹਨੇ ਰੱਖਿਆ ਹੋਇਆ, ਪਹਿਲਾਂ ਦੀ ਗੱਲ ਕਰਦਾ।
ਜਿੱਦਣ ਨਾ,
ਰਣਜੀਤ ਸਿੰਘ ਖਾਲਸਾ ਸਪੈਸ਼ਲ ਬਾਈ ਇਹ ਪਾਉਣ ਆਉਂਦਾ ਹੁੰਦਾ ਪ੍ਰਸ਼ਾਦੇ ਇਹਨਾਂ ਨੂੰ।
ਹਾਂ ਬਾਈ, ਜ- ਮੈਂ ਨਾ ਇੱਕ ਦਿਨ ਰੋਟੀਆਂ ਪਾਉਣ ਆਇਆ ਸੀ, ਮੇਰੀ ਉੱਥੇ ਨਾ ਪੁਲਿਸ ਵਾਲਿਆਂ ਨੇ ਤਲਾਸ਼ੀ ਲਈ। ਮੇਰੇ ਕੋਲੇ ਕੇਨੀ ਲੱਸੀ ਦੀ, ਪਹਿਲਾਂ ਮੈਂ ਇਹਨਾਂ ਨੂੰ ਲੱਸੀ ਵੀ ਪਿਆਉਂਦੇ ਰਹੇ ਇਹਨਾਂ ਪੁਲਿਸ ਵਾਲਿਆਂ ਨੂੰ, ਆਪਣੇ ਨਾਕੇ ਵਾਲਿਆਂ ਨੂੰ। ਇਹਨਾਂ ਨੇ ਰ- ਦੇਖ ਕੇ ਝੋਲੇ ਦੇ ਵਿੱਚ ਰੋਟੀਆਂ ਵੀ ਕੀ ਕੁਛ ਕਿਵੇਂ ਵੀ, ਤੇ ਅ, ਫੇਰ ਮੈਨੂੰ ਇਹਨਾਂ ਨੇ ਉੱਥੋਂ ਵਾਪਸ ਕਰਤਾ। ਮੈਂ ਮੁੜਿਆ, ਮੇਰਾ ਦਿਲ ਬਹੁਤ ਦੁਖਿਆ ਵੀ ਯਾਰ ਇਹ ਕੁੱਤੀ ਦੇ ਕਤੂਰੇ ਵਿਚਾਰੇ, ਜੇ ਕੁੱਤੀ ਖਾਊਗੀ ਤਾਂ ਕੁਛ ਦੁੱਧ ਇਹਨਾਂ ਨੂੰ ਫੇਰ ਹੀ ਪਿਆਊਗੀ, ਵੀ ਜਾਨਵਰ ਆ ਇਹ ਕਿੱਥੋਂ ਲਿਆਊ। ਫਿਰ ਮੇਰਾ ਉਹਦੇ ਮਨ ਮੈਨੂੰ ਨੀਂਦ ਨਹੀਂ ਆਈ ਬਈ ਉਹਦੇ ਰਾਤ ਨੂੰ। ਫਿਰ ਮੈਂ ਦੂਸਰੇ ਦਿਨ ਫੇਰ ਆਇਆ ਬਈ, ਮੈਂ ਕਿਹਾ ਯਾਰ ਲੜਨਾ ਲੜ ਪੋ ਯਾਰ, ਮੈਂ ਤਾਂ ਜਾਊਂਗਾ।
ਹੂੰ
ਫਿਰ ਮੇਰਾ ਡੈਡੀ ਵੀ ਆ ਕੇ ਪਾਉਂਦਾ, ਸਾਡੇ ਵਾਲਾ ਵੀ ਪਾ ਜਾਂਦਾ, ਸਾਡੇ ਕੋਈ ਆਉਂਦਾ ਇਹਨਾਂ ਕੋਲ ਰੋਟੀ ਪਹੁੰਚਦੀ। ਇੱਕ ਪਹਿਲਾਂ ਸੂਈ ਸੂਈ ਨੂੰ ਦੁੱਧ ਤੇ ਕੜਾਹ ਵੀ ਪਾਉਂਦੇ ਰਹੇ ਆ, ਤੇ ਹੁਣ ਇਹਨਾਂ ਨੂੰ ਰੋਟੀ ਤੇ ਲੱਸੀ ਜ਼ਰੂਰ ਆਉਂਦੀ ਆ ਡੇਲੀ, ਵੀ ਆਪ ਮੈਂ ਖਾਵਾਂ ਨਾ ਖਾਵਾਂ, ਵੀ ਆ ਮੈਂ ਜਿਹੜਾ ਇਹਨਾਂ ਦਾ ਬੰਡਾ ਹੈਗਾ ਗਾ, ਮੇਰੀ ਮਾਤਾ ਏਡੇ ਏਡੇ ਰੋਟੇ ਰੋਟੀਆਂ ਪਕਾ ਦਿੰਦੀ ਆ।
ਨਹੀਂ, ਜ਼ਰੂਰੀ ਹੈ। ਨਹੀਂ ਚਾਹੀਦਾ।
ਮਨ ਜਿਹੜਾ ਕਿ ਆਪਾਂ ਬਾਜ- ਬਾਜਰਾ ਕਹਿੰਦੇ ਹੁੰਦੇ ਆ, ਉਹ ਚੰਗਾ ਹੁੰਦਾ, ਗਰਮ ਹੁੰਦਾ ਕਤੂਰਿਆਂ ਵਾਸਤੇ ਵਧੀਆ ਹੈਗਾ।
ਹੂੰ ਹੂੰ
ਪਰ ਚੱਲ ਚਾਰ ਦਿਨ ਯਾਰ ਬਈ ਡਾਰ ਹੋ ਜਾਣਗੇ ਹਨਾ ਇਹਨਾਂ ਨੇ, ਚਲੋ ਮਾਲਕ ਦੀ ਅਹ ਉਹ ਆ ਵੀ।
ਹਾਂਜੀ ਬਾਈ।
ਨਹੀਂ, ਇਹਨਾਂ ਨੇ ਲਾ ਲਾ ਵੀ।
ਕੁਦਰਤ ਨੇ ਸਾਹ ਬਖਸ਼ਿਆ, ਇਹਨਾਂ ਨੇ ਜਨਮ ਲੈਤਾ।
ਬਾਈ ਕਰ- ਆਪਣੀ ਕੇਅਰ ਕਰਦੇ ਆ ਹਨਾ, ਇਹ ਕਿੰਨੀ ਰਾਖੀ ਕਰਦੇ ਆ। ਸਾਡੀ ਸਬਜ਼ੀ 'ਚ ਕਦੇ ਰੋਜ਼ ਨਹੀਂ ਆਇਆ ਦੇਖ।
ਫੇਰ
ਅਸੀਂ ਫਿਰ ਸਾਨੂੰ ਕੋਈ ਮਾੜਾ ਨਹੀਂ। ਅੱਜ ਸਬਜ਼ੀ ਲੈਣ ਵਗ ਜਾ ਤੇ ਅ, ਮਾੜੀ ਤੋਂ ਮਾੜੀ ਸਬਜ਼ੀ ਤੇਰੀ ਪੰਜਾਹ ਰੁਪਈਆਂ ਚ ਆਊ।
ਸੌ ਦੀ ਹੋਊਗੀ।
ਤੇ ਜਦੋਂ ਇੱਥੇ ਅਸੀਂ ਨਾਲੇ ਤਾਂ ਇਹਨੂੰ ਰੋਟੀਆਂ ਪਾ ਦਿੰਦੇ ਹਾਂ, ਨਾਲੇ ਇੱਥੋਂ ਪੱਟ ਕੇ ਲੈ ਜਾਂਦੇ, ਗਾਜਰਾਂ ਲੈ ਜਾਂਦੇ, ਗਾਜਰ ਹੀ ਨਹੀਂ ਮੁੱਕੀਆਂ, ਮੂਲੀਆਂ ਵਾਧੂ ਖੜੀਆਂ ਬਈ, ਮੈਂ ਢੇਰ ਕਦੀ ਪਾਲਕ ਵਗੈਰਾ ਜੇ ਲੈ ਜਾਣੀਆਂ ਦੇਖ ਲਓ, ਉਹਦੇ ਮੇਥੇ ਪਿਆਜ਼ ਪਿਊਜ਼ ਵਾਧੂ ਆਪਣੇ।
ਸਹੀ ਹੈ, ਚਲੋ ਚੰਗੀ ਗੱਲ ਹੈਗੀ।
ਹਾਂ ਹਾਂ, ਟਮਾਟਰ ਲਾਏ ਆ, ਹੁਣ ਮਿਰਚਾਂ ਲਾਈਆਂ, ਉਹ ਥੋੜਾ ਕੋਰੇ ਦੇ ਕਾਰਨ ਦਬ ਗਈਆਂ ਸੀ, ਹੁਣ ਪਾਣੀ ਪੂਣੀ ਨਹੀਂ ਲੱਗਿਆ ਮੈਥੋਂ, ਮੈਂ ਬਾਹਰ ਗਿਆ ਹੋਇਆ ਸੀ। ਅੱਜ ਪਾਣੀ ਲਾਤਾ, ਯੂਰੀਆ ਪਾਤੀ, ਡੀਏਪੀ ਲਾਤੀ ਨਾਲ ਥੋੜੀ ਥੋੜੀ, ਬਸ ਬਣ ਜੂ ਇੱਕ ਅੱਧਾ ਪ੍ਰੋਡਕਟ ਸੈੱਟ ਕਦੂਆ ਮੈਂ ਇਹਦੇ ਤੇ ਘਰੇ ਪਿਆ ਮੇਰੇ ਕੋਲ ਫੰਗੀ ਸਾਈਡ ਬਸ।
ਠੀਕ ਹੈ ਬਲਵਾਨ, ਆਪਾਂ ਕਿੱਦਣ ਕੂਚ ਕਰੀਏ ਦਿੱਲੀ ਵੱਲ?
ਜਦੋਂ ਸੰਗਤ ਚਾਹੂਗੀ।
ਚੱਲ ਆਇਓ ਫਿਰ ਚੱਲਦੇ ਆ ਨਾਲੇ, ਤੇ ਫਿਰ gym ਦੀ ਡਿਊਟੀ ਦਾ ਵੀ ਸਮਾਂ ਹੋਣ ਵਾਲਾ।
ਬਾਈ ਯਾਰ ਮੈਂ ਤੁਹਾਨੂੰ ਦੱਸਾਂ ਵੀ ਜਿਹੜੇ ਬੰਦੇ ਨੇ ਦੀਪ ਬਾਈ ਦੀਆਂ ਗੱਲਾਂ ਦਾ ਨਿੱਘ ਮਾਣਾ ਯਾਰ, ਉਹਦਾ ਮੈਂ ਤਾਂ ਮੰਨਦਾ ਨਹੀਂ ਵੀ ਦਿਲ ਕਰੂਗਾ ਕਦੇ ਵੀ ਉੱਥੇ ਜਾਣ ਨੂੰ।
ਹਾਂ।
ਜੇ ਵਗ ਗਿਆ ਤਾਂ ਉਹ ਜਮਾ ਡਿਸਪ੍ਰੈਸ਼ਨ ਚ ਹੋ ਕੇ ਆਊਗਾ ਉੱਥੋਂ, ਐ ਨਹੀਂ ਮੁੜਦਾ ਉਹ ਬੰਦਾ।
ਇਸ ਗੱਲ 'ਚ ਕੀ ਸ਼ੱਕ ਹੈ ਬਾਈ?
ਹਾਂ, ਤੇ ਹੁਣ ਬਾਈ ਉੱਥੇ ਯਾਰ ਮੂਸੇ ਵਾਲੇ ਦੀ ਯਾਦ ਨਹੀਂ ਆਊ ਕਿਸੇ ਨੂੰ ਯਾਰ, ਜਦੋਂ ਮਾੜੀ ਜੀ ਕਾਲ ਤੇ ਪੈ ਉੱਥੇ ਕਿੰਨਾ ਇਕੱਠ ਹੋ ਗਿਆ ਸੀ ਬਾਈ। ਇਹ ਉਹੀ ਤਾਂ ਗੱਲ ਆ, ਲੀਡਰੀ ਬੁੜਿਆਂ ਦੀ ਮਰਵਾਉਂਦੀ ਆ ਨੌਜਵਾਨਾਂ ਨੂੰ।
ਬਸ
ਨੌਜਵਾਨ ਮਰਦੇ ਆ ਉੱਥੇ ਤਾਂ ਪੈਸੇ ਲੈ ਕੇ ਪਰੇ ਹੋ ਜਾਂਦੇ ਆ ਬਈ, ਇਹਨਾਂ ਦਾ ਕੀ ਆ। ਹੁਣ ਰਾਜੇ ਵਾਲਾ ਵਰਗਿਆਂ ਦੀਆਂ ਦੋ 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 ਮੰਜ਼ਿਲਾਂ ਗੋਲ ਕੋਠੀਆਂ ਨੇ ਖੁੰਬ ਵਰਗੀਆਂ।
ਹਾਂਜੀ ਬਾਈ।
ਤੇ ਮੇਰੇ ਵਰਗੇ ਕੰਮ ਮੇਰੇ ਵਰਗੇ ਦੇ ਕਮਰੇ ਤੇ ਪੱਲੀਆਂ ਮ- ਲੱਗੀਆਂ ਹੁੰਦੀਆਂ ਗੇਟ ਤੇ, ਤੇ ਉੱਥੇ ਉਹ ਨਹੀਂ ਲਵਾ ਸਕਦਾ ਪੱਲਾ। ਨਾਲੇ ਕਿੰਨੇ ਹੀ ਚੰਗਾ ਕੰਮ ਕਰੀ ਆ, ਨੇਕੀ ਕਰ ਛਿੱਤਰ ਖਾ, ਤੂੰ ਵੀ ਖਾਦੇ ਮੈਂ ਵੀ ਖਾ, ਬਸ ਉਹ ਗੱਲ ਆ ਹਨਾ, ਖਾਈ ਚੱਲੋ।
ਨਹੀਂ, ਇਹ ਜੀ ਤੇ ਦੋ ਗੱਲਾਂ ਨੇ। ਮੇਰੀ ਗੱਲ ਸੁਣਨਾ, ਰਾਜਨੀਤੀ ਪਿੰਡ ਦੇ ਵਿੱਚ ਹੋਵੇ, ਰਾਜਨੀਤੀ ਪਿੰਡ ਤੋਂ ਉੱਪਰ ਉੱਠ ਕੇ ਹੋਵੇ, ਰਾਜਨੀਤੀ ਸਟੇਟ ਦੀ ਹੋਵੇ, ਰਾਜਨੀਤੀ ਮੁਲਕ ਦੀ ਹੋਵੇ, ਇਹ ਸਦੀਆਂ ਤੋਂ ਚੱਲਦੀ ਆਈ ਹੈ ਮੇਰਾ ਵੀਰ। ਜਿਸ ਟਾਈਮ ਤੇ ਬਾਨਵੇਂ ਚ, ਮੇਰੀ ਗੱਲ ਸੁਣ ਲਾ, ਚੁਰਾਸੀ ਤੋਂ ਬਾਅਦ ਦੌਰ ਬਣਿਆ ਚੁਰਾਨਵੇਂ ਤੱਕ ਦਾ।
ਨਹੀਂ ਬਾਈ, ਤੂੰ ਮੈਨੂੰ ਐਂ ਦੱਸ
ਜਿੰਨਾ ਬੰਦਿਆਂ ਨੇ ਸੰਘਰਸ਼ ਦੇ ਵਿੱਚ ਉਤਰ ਗਏ, ਉਹਨਾਂ ਪਰਿਵਾਰਾਂ ਦੇ ਅੱਜ ਪੰਜਾਹ ਪੰਜਾਹ ਕਿੱਲਿਆਂ ਵਾਲਿਆਂ ਦੇ ਕਿੱਲੇ ਵਿਕ ਗਏ, ਕਿੱਲੇ ਖਤਮ ਹੋ ਗਏ। ਉਹਨਾਂ ਦੇ ਅੱਜ ਨਾ ਬਾਥਰੂਮ ਨੂੰ ਭੱਲੀਆਂ ਲੱਗੀਆਂ ਮੇਰਾ ਵੀਰ, ਜੋੜੀ ਨਹੀਂ ਲੱਗੀ, ਗੱਲ ਸੁਣ ਲੈ ਮੇਰੀ।
ਬਾਈ, ਮੇਰੀ ਗੱਲ ਸੁਣ।
ਤੇ ਉਸ ਦੌਰ ਦੇ ਵਿੱਚ ਬਹੁਤੇ ਲੋਕ ਬਣ ਵੀ ਗਏ ਯਾਰ।
ਨਹੀਂ ਨਹੀਂ ਕਾਲੇ, ਤੂੰ ਤਾਂ ਗੱਲ ਦੂਜੇ ਪਾਸੇ ਲੈ ਗਿਆ ਵੀ ਜਦੋਂ ਜਦੋਂ ਸੰਤ ਮੀਟਿੰਗਾਂ ਕਰਦੇ ਸੀ, ਕਦੇ ਗੁਪਤ ਮੀਟਿੰਗ ਕਰੀ ਹੈ ਸੰਤ ਨੇ?
ਨਹੀਂ ਦੂਜੇ ਪਾਸੇ ਨਹੀਂ, ਖੁੱਲੀ ਕਰਦੇ ਸੀ,
ਤੇ ਫਿਰ ਇਹਨਾਂ ਦਾ ਕੀ ਮਤਲਬ ਆ ਅੰਦਰ ਜਾ ਜਾ ਕਮਰਿਆਂ ਦੇ ਵਿੱਚ ਖੁੱਲੀ ਕਰੋ ਯਾਰ, ਤੁਸੀਂ ਓਪਨ ਗੱਲ ਕਰੋ ਯਾਰ।
ਖੁੱਲੀ ਖੁੱਲੀ ਕਰਦੇ ਸੀ।
ਹੁਣ ਮੈਂ ਖੜਾਂਗਾ ਤੇਰੇ ਸਾਹਮਣੇ ਗੱਲ ਕਰੀ ਜਾਂਦਾ, ਇਹ ਜਾ ਕੇ ਅੰਦਰ ਕੋ ਕਮਰਿਆਂ 'ਚ ਜਾ ਕੇ ਜਥੇਬੰਦੀਆਂ ਜੱਤੇ ਦੂਜੇ ਉੱਥੇ ਦੂਜੇ ਉੱਥੇ ਖੜਾ ਦੇਖਣਾ ਆ
ਸਹੀ ਗੱਲ ਆ।
ਜਿਹੜਾ ਵੀ ਸਿਸਟਮ ਹੈ ਮੇਰਾ ਵੀਰ, ਵਾਸੀਆਂ ਲਾ ਕੇ ਮੇਰੀ ਗੱਲ ਸੁਣ ਲਾ, ਮੈਂ ਤੱਤਾ ਜਿਹਾ ਗੱਲ ਕਹਿਣੀ ਪਊਗੀ, ਔਖੀ ਲੱਗੂ ਕਿਸੇ ਨੂੰ।
ਢੱਡਰੀਆਂ ਵਾਲਾ
ਕੰਮ ਕਿਤੇ ਵੀ ਹੈ, ਜਿਹੜੀ ਜ਼ਿਆਦੇ ਗੁਪਤ ਜੀ ਗੱਲ ਕਰਦਾ ਨਾ ਬੰਦਾ, ਤੇ ਉਹ ਬਾਈ ਸਿਰੇ ਨਹੀਂ ਲੱਗਦੀ, ਸਿਰੇ ਨਹੀਂ ਲੱਗਦੀ, ਨਹੀਂ ਸਿਰੇ ਨਹੀਂ ਲੱਗਦੀ ਉਹ।
ਮੀਸ ਨਹੀਂ ਦੇਣੀ ਪੈਂਦੀ ਆ ਨਾ, ਪਹਿਲਾਂ ਤਾਂ ਦੇਣੀ ਪੈਂਦੀ ਆ। ਹਾਂ, ਗੁ
ਸਹੀ ਗੱਲ ਆ।
ਜੇ ਗੱਲ ਹੈ ਆਪਣੇ ਦਿਲ 'ਚ ਤਾਂ ਖੁੱਲੀ ਖਾਲੀ ਕਹਿ ਦਿਓ ਯਾਰ, ਕੁਛ ਨਹੀਂ ਹੁੰਦਾ।
ਖੁੱਲੀ ਕਰ ਖੁੱਲੀ ਕਰ।
ਜੇ ਗੱਲ ਕੱਟਿਆ ਜਾਊ ਤਾਂ ਕੱਟਿਆ ਜਾਣ ਦੇ ਫਿਰ,
ਸਹੀ ਆ।
ਹਾਂ, ਉਹੀ ਤਾਂ ਗੱਲ ਆ ਨਾ ਕਾਲੇ, ਇੱਕ ਤਾਂ ਯਾਰ ਤੈਨੂੰ ਹੁਣ ਤਾਂ ਮੈਂਬਰ ਬਣਾਇਆ, ਨੂੰ ਸਰਪੰਚ ਬਣਾਉਣਾ ਅਸੀਂ, ਹਾਂ ਬਈ ਕਾਲੇ ਦੇ ਨਾਲ ਆਂਗੇ, ਕਾਲੇ ਤੇ ਵੋਟ ਮੈਂ ਉਧਰ ਪਾਵਾਂ ਯਾਰ, ਉਹ ਗੱਲ ਨਹੀਂ ਨਾ ਬਣਦੀ ਨਹੀਂ ਬਈ।
ਹਨਾ। ਸਾਹ ਤਾਂ ਮਹਾਰਾਜ ਦੇ ਦਿੱਤੇ ਲੈਣੇ ਆ। ਨਹੀਂ ਜੇ ਨਹੀਂ ਜੇ ਕਾਲਾ ਗਲਤ ਹੈ ਤਾਂ ਗਲਤ ਵੀ ਕਹਿ ਦੇ, ਕੋਈ ਗੱਲ ਨਹੀਂ, ਤਕਲੀਫ ਨਹੀਂ ਉਹਨੂੰ ਵੀ ਸਿੱਖਣ ਤੋਂ ਮਿਲੂਗਾ।
ਤੇ ਕਹਿ ਦੋ ਮੂੰਹ ਤੇ ਕਹਿ ਦੋ ਕਾਲਾ, ਹਾਂ ਕਾਲਾ ਕੁੱਟਦਾ ਥੋੜੀ ਕਿਸੇ ਨੂੰ।
ਕਈ ਵਾਰੀ ਆਪ ਨੂੰ ਨਹੀਂ ਪਤਾ ਲੱਗਦਾ ਬਾਈ, ਹੋ ਸਕਦਾ ਬੰਦਾ ਗਲਤੀਆਂ ਦਾ ਪੁਤਲਾ, ਜੇ ਮੈਂ ਕਿਤੇ ਗਲਤ ਆ ਤਾਂ ਮੈਨੂੰ ਗਲਤ ਕਹਿ ਯਾਰ ਵੀ ਯਾਰ ਤੂੰ ਆ ਗਲਤ ਕਰਤਾ ਯਾਰ, ਲੋਟਰ ਮਾਰਤਾ ਜਾਂ ਸਾਈਡ ਤੇ ਜਾਂ ਗਲਤ ਕਰਤਾ ਹਨਾ।
ਹਾਂ, ਹੱਕ ਬਣ
ਮੇਰਾ ਕੰਮ ਤਾਂ ਲੋਟਰ ਦਾ ਹੀ ਹੈ ਭਰਾਵਾ, ਮੈਂ ਤਾਂ ਹੁਣ
ਠੀਕ ਹੈ,
ਵੱਜ ਵੀ ਵੱਜ ਵੀ ਵੱਜ ਵੀ ਜਾਂਦਾ ਹੈਗਾ ਕਈ
ਲੋਟਰ ਵਾਲੇ ਲੋਟਰ ਹੀ
ਠੀਕ
ਵਾਰੀ,
ਵੱਜ ਵੀ ਜਾਂਦਾ ਹਨਾ, ਤੇ ਤੂੰ ਕਹਿ ਸਕਦਾ ਵੀ ਨਹੀਂ ਯਾਰ।
ਠੀਕ ਹੈ। ਚੱਲ ਹੁਣ ਵਧੀਆ ਆਪਾਂ ਕਾਲਿਆ ਘਰਾਂ ਨੂੰ।
ਚੱਲੀਏ ਬਾਈ।
ਠੀਕ ਹੈ, ਧੰਨਵਾਦ ਬਾਈ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਤੇ ਅਸੀਂ ਅਸਲ 'ਚ ਬਸ ਥੋੜਾ ਜਿਹਾ ਇਕੱਠੇ ਹੋਏ ਸੀ ਕੱਲ, ਖੁੱਲੀਆਂ ਜਿਹੀਆਂ ਗੱਲਾਂ ਕਰੀਆਂ ਸੀ। ਸ਼ਾਮ ਨੂੰ ਜਿਹੜੀ ਵੀਡੀਓ ਪਾਈ ਆ, ਹਾਂ
ਜਜ਼ਬਾਤੀ ਵੀ ਹੋ ਜਾਂਦੇ ਕਲਾ ਵੀ ਮੇਰੇ ਵਰਗਾ ਜਮਾਂ।
ਨਹੀਂ, ਆਪਾਂ ਤਾਂ ਬਾਈ ਦਿਲ ਚ ਨਹੀਂ ਕਰਦੇ ਗੱਲ ਫਿਰ।
ਜਿਹੜੀ ਸ਼ਾਮ ਨੂੰ ਕੱਲ ਵੀਡੀਓ ਪਾਈ ਆ ਜਰੂਰ ਦੇਖਿਓ। ਬੇਟਾਈਮੀ ਜੀ ਪਾਤੀ ਸੀ ਬਸ ਉਹ ਪੱਚੀ ਤੀਹ ਮਿੰਟਾਂ ਦੀਆਂ ਗੱਲਾਂ ਹੀ ਹੋ ਗਈਆਂ। ਤੇ ਬਸ ਮਿਹਰਬਾਨੀ ਸਾਰੇ ਵੀਰਾਂ ਦੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਦਰਸ਼ਨ ਬਲਾ ਫਤਿਹ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਤੇ ਹਾਂਜੀ ਬਾਈ, ਮਿਹਰਬਾਨੀ ਸਾਰੇ ਵੀਰਾਂ ਦੀ ਆਪਣੇ ਬਲੌਗ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ। ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ ਤੇ ਪਿੰਡਾਂ ਵਾਲਾ ਦੇਸੀ ਭਾਈਚਾਰਾ ਲੈ ਕੇ ਹਾਜ਼ਰ ਹੁੰਦੇ ਆ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰੇ।